ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਪਰ ਇਸ ਤੋਂ ਪਹਿਲਾਂ ਕਿ ਆਪਾਂ ਇਹਨਾਂ ਕਹਾਣੀਆਂ ਦੇ ਵਿੱਚ ਅੱਗੇ ਵਧੀਏ, ਇੱਕ ਛੋਟੀ ਜਿਹੀ ਜਾਣਕਾਰੀ ਅੱਗੇ ਵੀ ਕਈ ਵਾਰੀ ਮੈਂ ਦੇ ਦਿੰਦਾ। ਮੇਰਾ ਇੱਕ ਹੋਰ ਵੀ ਚੈਨਲ ਹੈਗਾ ਜੀ, ਉਹ ਹੈਗਾ ਸ਼ੇਅਰ ਮਾਰਕੀਟ ਨਾਲ ਰਿਲੇਟਡ, ਉਹਦਾ ਨਾਮ ਹੈਗਾ ਸਟਾਕ ਮਾਰਕੀਟ ਦੀ ਦੁਨੀਆ, ਤੇ ਉੱਥੇ ਸ਼ੇਅਰਸ ਵਗੈਰਾ ਦੇ ਨਾਲ, ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ ਮੈਂ ਜਾਣਕਾਰੀ ਦਿੰਦਾ ਰਹਿੰਦਾ। ਪਿਛਲੇ ਸਤਾਰਾਂ ਸਾਲ ਤੋਂ ਇਹ ਕੰਮ ਕਰ ਰਿਹਾ ਸ਼ੇਅਰ ਮਾਰਕੀਟ ਦਾ, ਤੇ ਜੇ ਤੁਹਾਡੇ ਵਿੱਚੋਂ ਕੋਈ ਦੋਸਤ ਸ਼ੇਅਰ ਮਾਰਕੀਟ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੇਰਾ ਉਹ ਵਾਲਾ ਚੈਨਲ ਦੇਖ ਸਕਦੇ ਹੋ। ਮੈਨੂੰ ਉਮੀਦ ਆ ਕਿ ਮੇਰੇ ਵੀਡੀਓਜ਼ ਨਾਲ ਤੁਹਾਨੂੰ ਥੋੜ੍ਹੀ ਬਹੁਤ ਕੋਈ ਜਾਣਕਾਰੀ ਜ਼ਰੂਰ ਮਿਲੂਗੀ। ਤੇ ਹੁਣ ਆਪਾਂ ਚੱਲਦੇ ਹਾਂ ਅੱਜ ਦੀ ਆਪਣੀ ਕਹਾਣੀ ਵੱਲ। ਕਹਾਣੀ ਉਸ ਇਨਸਾਨ ਦੀ ਜਿਹਨੂੰ ਹੁਣ ਤੋਂ ਸਿਰਫ ਕੁਝ ਹੀ ਦਿਨ ਰਹਿ ਗਏ ਉਹਦੀ ਜ਼ਿੰਦਗੀ ਦੇ। ਉਸ ਇਨਸਾਨ ਦੇ ਵੀਹ ਸਤੰਬਰ ਨੂੰ ਅਮਰੀਕਾ ਦੇ ਵਿੱਚ ਸਾਊਥ ਕੈਰੋਲੀਨਾ ਇੱਕ ਸਟੇਟ ਆ, ਉਹਨਾਂ ਦੀ ਜਗ੍ਹਾ ਇੱਕ ਉੱਥੋਂ ਦੀ, ਤੇ ਉੱਥੋਂ ਦੀ ਇੱਕ ਜੇਲ੍ਹ ਦੇ ਵਿੱਚ ਸਜ਼ਾਏ ਮੌਤ ਦਿੱਤੀ ਜਾਊਗੀ। ਤੇ ਥੋੜ੍ਹਾ ਜਿਹਾ ਅਜੀਬ ਕੇਸ ਵੀ ਹੈਗਾ ਇਹ। ਅਜੀਬ ਇਸ ਤਰ੍ਹਾਂ ਹੈ ਕਿ ਅੱਜ ਤੱਕ ਆਪਾਂ ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਨੇ, ਜਿਨ੍ਹਾਂ ਲੋਕਾਂ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਆ, ਇਹ ਚੀਜ਼ ਨਹੀਂ ਹੁੰਦੀ ਕਿ ਉਹਨਾਂ ਨੂੰ ਆਪਣੀ ਮੌਤ ਖੁਦ ਸਿਲੈਕਟ ਕਰਨ ਦਾ ਮਤਲਬ ਤਰੀਕਾ ਹੋਵੇ ਕਿ ਉਹ ਸਿਲੈਕਟ ਕਰ ਸਕਦੇ ਆ। ਤੇ ਆਪਣੇ ਇੰਡੀਆ ਵਿੱਚ ਫਾਂਸੀ ਹੁੰਦੀ ਆ ਤਾਂ ਫਾਂਸੀ ਹੀ ਲੱਗਣੀ ਆ, ਜਿਹੜਾ ਵੀ ਤਰੀਕਾ ਉੱਥੋਂ ਦੀ ਗੌਰਮੈਂਟ ਵੱਲੋਂ ਅਪਲਾਈ ਕੀਤਾ ਜਾਂਦਾ ਉਹੀ ਹੁੰਦਾ ਵਾ। ਪਰ ਇੱਥੇ ਇਸ ਵਾਰ ਵੀਹ ਸਤੰਬਰ ਨੂੰ ਇੱਕ ਆਪਸ਼ਨ ਦਿੱਤੀ ਗਈ ਆ ਉਸ ਇਨਸਾਨ ਨੂੰ ਜਿਹਦੀ ਡੈਡਲਾਈਨ ਛੇ ਸਤੰਬਰ ਸੀਗੀ, ਉਹ ਡੈਡਲਾਈਨ ਨਿਕਲ ਚੁੱਕੀ ਆ। ਕਿਹੜੀ ਆਪਸ਼ਨ ਉਹ ਬੰਦੇ ਨੇ ਆਪਟ ਕੀਤੀ ਆ, ਕਿਹੜਾ ਤਰੀਕਾ ਮਰਨ ਦਾ, ਅਜੀਬ ਚੀਜ਼ ਆ ਸੁਣਨ ਦੇ ਸਾਰ ਹੀ। ਆਪਾਂ ਰੈਸਟੋਰੈਂਟ 'ਚ ਜਾਂਦੇ ਆ ਤਾਂ ਆਪਣੇ ਮੈਨਿਊ ਕਾਰਡ ਦੇਖਦੇ ਆ, ਖਾਣਾ ਆਰਡਰ ਕਰਦੇ ਆ ਕਿਹੜੀ ਚੀਜ਼ ਖਾਣੀ ਆ, ਤੇ ਕੱਪੜਿਆਂ ਦੀ ਦੁਕਾਨ ਤੇ ਕੱਪੜੇ ਚੂਜ਼ ਕਰਦੇ ਆ। ਪਰ ਇੱਥੇ ਇੱਕ ਇਨਸਾਨ ਆ ਜਿਹਨੂੰ ਕਾਨੂੰਨ, ਜਿਹਨੂੰ ਸਰਕਾਰ ਨੇ ਇਹ ਕਿਹਾ ਕਿ ਤੂੰ ਆਪਣੇ ਆਪ ਡਿਸਾਈਡ ਕਰ ਸਕਦਾ ਤੂੰ ਕਿਸ ਤਰ੍ਹਾਂ ਦੇ ਨਾਲ ਮਰਨਾ ਚਾਹੇਗਾ। ਤਾਂ ਇਹ ਕੀ ਕਹਾਣੀ ਆ, ਹੁਣ ਚੱਲੀਏ ਆਪਾਂ ਇਸ ਕਹਾਣੀ ਦੇ ਵੱਲ। ਅਠਾਰਾਂ ਮਾਰਚ ਉੱਨੀ ਸੌ ਅਠੱਤਰ ਇੱਕ ਬੱਚੇ ਦਾ ਜਨਮ ਹੁੰਦਾ, ਲੜਕਾ ਵਾ ਫਰੈਡੀ ਯੂਜੀਨ ਓਨਸ, ਬਲੈਕ ਫੈਮਿਲੀ ਤੋਂ। ਅਮਰੀਕਾ ਦੇ ਵਿੱਚ ਬਹੁਤ ਸਾਰੇ ਗੋਰਿਆਂ ਦੇ ਨਾਲ ਬਹੁਤ ਸਾਰੇ ਕਾਲੇ ਵੀ ਰਹਿੰਦੇ ਆ, ਬਹੁਤ ਸਾਰੇ ਬਦਕਿਸਮਤ ਹਾਲਾਤਾਂ ਦੇ ਮਾਰੇ ਹੋਏ ਲੋਕ ਨੇ ਇਸ ਤਰ੍ਹਾਂ ਦੇ, ਜਿਹੜੇ ਅਮਰੀਕਾ ਦੇ ਵਿੱਚ ਵੀ ਬਹੁਤ ਜ਼ਿਆਦਾ ਹੀ ਅੰਤਾਂ ਦੀ ਗਰੀਬੀ ਵਿੱਚ ਰਹਿੰਦੇ ਆ। ਤੇ ਉਸੇ ਤਰ੍ਹਾਂ ਦੇ ਹੀ ਪਰਿਵਾਰ ਦੇ ਵਿੱਚ ਪੈਦਾ ਹੋਇਆ ਫਰੈਡੀ ਓਨਸ। ਜਦੋਂ ਫਰੈਡੀ ਓਨਸ ਪੈਦਾ ਹੁੰਦਾ, ਉਹਦੇ ਮਾਤਾ ਦੀ ਉਮਰ ਸਿਰਫ ਅਠਾਰਾਂ ਸਾਲ ਆ। ਉਹਨਾਂ ਦਾ ਕਲਚਰ ਆ ਬਹੁਤ ਹੀ ਛੋਟੀ ਉਮਰ ਦੇ ਵਿੱਚ ਕਿਸੇ ਨਾਲ ਰਿਲੇਸ਼ਨ ਬਣਾ ਲੈਣੇ ਤੇ ਸਰੀਰਕ ਸੰਬੰਧ ਬਣਾ ਲੈਣੇ, ਤੇ ਉਹਨਾਂ ਸਰੀਰਕ ਸੰਬੰਧਾਂ ਤੋਂ ਕਿਸੇ ਬੱਚੇ ਦਾ ਜਨਮ ਹੋ ਜਾਣਾ, ਤੇ ਇਹ ਵੀ ਧਿਆਨ ਵਿੱਚ ਨਾ ਰੱਖਣ ਰੱਖਣਾ ਕਿ ਕੀ ਅਸੀਂ ਉਸ ਬੱਚੇ ਨੂੰ ਸੰਭਾਲ ਸਕਦੇ ਹਾਂ ਜਾਂ ਨਹੀਂ ਸੰਭਾਲ ਸਕਦੇ। ਤੇ ਜਿਹੜੀ ਉਹ ਬਹੁਤ ਜ਼ਿਆਦਾ ਖੁੱਲ੍ਹ ਮਿਲੀ ਹੋਈ ਆ, ਉਹਦਾ ਜਿਹੜਾ ਬਾਅਦ ਦੇ ਵਿੱਚ ਭੁਗਤਾਨ ਆ ਉਹ ਇਹੀ ਬੱਚੇ ਕਰਦੇ ਆ। ਤਾਂ ਫਰੈਡੀ ਯੂਜੀਨ ਓਨਸ ਦੀ ਕਹਾਣੀ ਵੀ ਇਸੇ ਤਰ੍ਹਾਂ ਦੀ ਆ। ਤਾਂ ਫਰੈਡੀ ਓਨਸ ਦਾ ਜਨਮ ਦੋ ਬਹੁਤ ਹੀ ਯੰਗ ਮਾਂ-ਬਾਪ ਨੇ, ਜੋ ਇੱਕ ਲੜਕਾ, ਉਹਦੀ ਉਮਰ ਵੀ ਬਹੁਤ ਥੋੜ੍ਹੀ ਹੈਗੀ, ਉਹ ਵੀ ਹਾਲੇ ਇਸ ਮਤਲਬ ਯੋਗ ਨਹੀਂ ਹੈਗਾ, ਮੈਂਟਲੀ ਵੀ ਤੇ ਫਾਈਨੈਂਸ਼ੀਅਲੀ ਵੀ, ਪੈਸੇ ਕੰਨੀ ਵੀ, ਕਿ ਉਹ ਇਸ ਬੱਚੇ ਨੂੰ ਸੰਭਾਲ ਸਕਣ। ਤਾਂ ਛੋਟੀ ਉਮਰ ਤੋਂ ਹੀ ਇਹਨਾਂ ਦੋਨਾਂ, ਜਿਹੜਾ ਇਹ ਜੋੜਾ ਵਾ ਬਹੁਤ ਹੀ ਯੰਗ, ਤੇ ਇਹਨਾਂ ਦੇ ਘਰੇ, ਕਿਉਂਕਿ ਹੁਣ ਤੱਕ ਸੰਬੰਧ ਤਾਂ ਬਣਾ ਲਏ, ਉਹ ਇੱਕ ਹੋਰ ਦੁਨੀਆ ਦੇ ਵਿੱਚ ਬਣਾਏ, ਪਰ ਹੁਣ ਇੱਕ ਬੱਚਾ ਆ ਕੇ ਉਹਦੀ ਜ਼ਿੰਮੇਵਾਰੀ ਆ। ਤਾਂ ਉਸ ਤੋਂ ਬਾਅਦ ਹੁੰਦਾ ਕੀ ਆ, ਸਪੈਸ਼ਲੀ ਫਰੈਡੀ ਯੂਜੀਨ ਓਨਸ ਦਾ ਜੋ ਪਿਤਾ ਹੈ, ਬਹੁਤ ਹੀ ਯੰਗ ਉਮਰ ਦਾ, ਖੁਦ ਉਹ ਲੜਕਾ ਹੀ ਹੈ, ਇੱਕ ਬੱਚਾ ਹੀ ਹੈ ਹਾਲੇ ਤਾਂ ਦੇਖਿਆ ਜਾਵੇ ਤਾਂ। ਤਾਂ ਹੁਣ ਉਹ ਪ੍ਰੈਸ਼ਰ ਫੀਲ ਕਰਦਾ ਇੱਕ ਹੋਰ ਬੱਚੇ ਦਾ, ਉਹਦੀ ਜ਼ਿੰਮੇਵਾਰੀ ਦਾ, ਉਹਦਾ ਪ੍ਰਭਾਵ ਹੁਣ ਫੈਮਿਲੀ ਤੇ ਪੈਂਦਾ। ਡੇਲੀ ਲੜਾਈ ਹੁੰਦੀ ਆ ਆਪਸ ਦੇ ਵਿੱਚ ਮਾਤਾ ਪਿਤਾ ਦੀ, ਦੋਨਾਂ ਦੀ ਹੀ ਬਹੁਤ ਜ਼ਿਆਦਾ। ਲੜਾਈ ਤੋਂ ਗੱਲਾਂ ਵੱਧਦੀਆਂ ਨੇ, ਲੜਾਈ ਤੋਂ ਕੁੱਟਮਾਰ ਤੱਕ ਗੱਲ ਪਹੁੰਚਦੀ ਆ। ਤੇ ਹੁਣ ਦੋਨੇ ਹੀ ਕਮਾਉਣੋਂ ਹਟ ਜਾਂਦੇ ਆ ਤੇ ਡਰੱਗਸ ਵਗੈਰਾ, ਅਲਕੋਹਲ ਸ਼ੁਰੂ ਕਰ ਦਿੰਦੇ ਆ। ਕਮਾਉਣ ਵਾਲਾ ਕੋਈ ਨਹੀਂ ਹੈਗਾ ਤੇ ਨਾਲ ਉਹਨਾਂ ਦੇ ਹੁਣ ਇੱਕ ਛੋਟਾ ਬੱਚਾ ਵਾ। ਤਾਂ ਫਾਈਨਲੀ ਹੁੰਦਾ ਕੀ ਆ, ਅਮਰੀਕਾ ਦਾ ਇੱਕ ਸਿਸਟਮ ਆ, ਫੋਸਟਰ ਕੇਅਰ ਹਾਊਸਸ 'ਚ ਭੇਜ ਦਿੱਤੇ ਜਾਂਦੇ ਆ ਇਹੋ ਜਿਹੇ ਬੱਚੇ। ਫੋਸਟਰ ਕੇਅਰ, ਤੁਸੀਂ ਮੈਨੂੰ ਥੋੜ੍ਹਾ ਕਹਿ ਦਿੰਦੇ ਹੋ ਕਿ ਮੈਂ ਇੰਗਲਿਸ਼ ਜ਼ਿਆਦਾ ਵਰਡ ਬੋਲਦਾ, ਪਰ ਮੈਂ ਪੰਜਾਬੀ ਤਰਜਮਾ ਵੀ ਕਰ ਦਿੰਦਾ। ਤਾਂ ਉਹ ਇਸ ਤਰ੍ਹਾਂ ਹੁੰਦਾ ਕਿ ਉੱਥੇ ਬਹੁਤ ਸਾਰੇ ਲੋਕ ਐਵੇਂ ਆ ਕਿ ਜਿਹੜੇ ਬਹੁਤ ਥੋੜ੍ਹੀ ਜਿਹੀ ਕੋਈ ਅਮਾਉਂਟ ਲੈ ਕੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਆਪਣੇ ਘਰੇ ਸੰਭਾਲਦੇ ਆ, ਉਹਨਾਂ ਦੀ ਦੇਖ ਰੇਖ ਕਰਦੇ ਆ। ਕਹਿਣ ਨੂੰ ਇੱਕ ਸਹੀ ਸਿਸਟਮ ਆ, ਪਰ ਜੇ ਉਹਨੂੰ ਪ੍ਰੈਕਟੀਕਲੀ ਦੇਖੀਏ ਤਾਂ ਇਹ ਕੋਈ ਬਹੁਤ ਚੰਗਾ ਨਹੀਂ। ਪਹਿਲੀ ਗੱਲ ਤਾਂ ਛੋਟੇ ਬੱਚੇ ਨੂੰ ਆਪਣੇ ਮਾਂ-ਬਾਪ ਚਾਹੀਦੇ ਨੇ, ਤੇ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਫੋਸਟਰ ਕੇਅਰਿੰਗ ਦੇ ਨਾਮ ਦੇ ਉੱਪਰ ਪੈਸਾ ਤਾਂ ਲੈਂਦੇ ਆ, ਪਰ ਉਹਨਾਂ ਬੱਚਿਆਂ ਨੂੰ ਪਿਆਰ ਨਹੀਂ ਦਿੰਦੇ। ਤੇ ਉਹੀ ਚੀਜ਼ ਹੁੰਦੀ ਆ ਫਰੈਡੀ ਯੂਜੀਨ ਓਨਸ ਦੇ ਨਾਲ। ਉਹ ਜਿਹੜੇ ਘਰ ਦੇ ਵਿੱਚ ਰਹਿ ਰਿਹਾ, ਜਿੱਥੇ ਉਹਨੂੰ ਰੱਖਿਆ ਗਿਆ ਕੁਝ ਪੈਸੇ ਲੈ ਕੇ ਗੌਰਮੈਂਟ ਦੁਆਰਾ, ਤੇ ਉਹ ਪੈਸੇ ਤਾਂ ਲੈਂਦੇ ਆ, ਪਰ ਇਸ ਬਹੁਤ ਛੋਟੇ ਬੱਚੇ ਨੂੰ ਕੋਈ ਦੇਖਣ ਵਾਲਾ ਨਹੀਂ ਹੈ। ਹਾਲਤ ਇਹਦੀ ਬੁਰੀ ਆ, ਨਾ ਇਹਨੂੰ ਕੋਈ ਉੱਥੇ ਸੰਭਾਲਦਾ ਤੇ ਨਾ ਕੁਝ ਹੋਰ ਕਰਦੇ ਆ। ਤੇ ਉਸ ਤੋਂ ਬਾਅਦ ਜਦੋਂ ਉੱਥੇ ਵੀ ਹਾਲਾਤ ਬਹੁਤ ਜ਼ਿਆਦਾ ਵਿਗੜ ਜਾਂਦੇ ਆ, ਤਾਂ ਕੁਝ ਲੋਕ ਕੰਪਲੇਂਟ ਕਰਦੇ ਆ, ਆਂਢੀ ਗੁਆਂਢੀ ਜਾਂ ਕੋਈ ਹੋਰ ਲੋਕ, ਕਿ ਇੱਥੇ ਇੱਕ ਪੰਜ ਸਾਲ ਦਾ ਬੱਚਾ ਹੈ, ਇਹ ਉਹਦਾ ਨਾਮ ਹੈਗਾ, ਤੇ ਉਹਨੂੰ ਜਿਹੜੇ ਸੰਭਾਲਣ ਵਾਲੇ ਨੇ ਉਹਦੀ ਉਹਨਾਂ ਨੇ ਬਹੁਤ ਹੀ ਬੁਰੀ ਹਾਲਤ ਕੀਤੀ ਹੋਈ ਆ, ਤੇ ਉਹ ਇੰਨੇ ਛੋਟੇ ਜਿਹੇ ਬੱਚੇ ਨੂੰ ਕੁੱਟਿਆ ਮਾਰਿਆ ਵੀ ਜਾਂਦਾ, ਉਹਨੂੰ ਖਾਣ ਲਈ ਪ੍ਰੋਪਰ ਨਹੀਂ ਦਿੱਤਾ ਜਾਂਦਾ। ਤਾਂ ਫਾਈਨਲੀ ਇਹ ਬੱਚੇ ਨੂੰ ਵਾਪਸ ਉਹਦੇ ਮਦਰ ਦੇ ਕੋਲ ਭੇਜਿਆ ਜਾਂਦਾ। ਪੰਜ ਸਾਲ ਦਾ ਹੋ ਚੁੱਕਿਆ ਵਾ ਫਰੈਡੀ ਓਨਸ, ਹੁਣ ਇਹ ਵਾਪਸ ਪੁਰਾਣੇ ਮਾਹੌਲ ਦੇ ਵਿੱਚ ਹੀ ਚਲਾ ਗਿਆ, ਤੇ ਉਹੀ ਮਾਤਾ ਤੇ ਉਹੀ ਪਿਤਾ ਤੇ ਉਸੇ ਤਰ੍ਹਾਂ ਹੀ ਘਰੇ ਲੜਾਈਆਂ। ਤੇ ਹੁਣ ਕਿਉਂਕਿ ਇਹ ਵੀ ਪੰਜ ਸਾਲ ਦਾ ਹੋ ਗਿਆ ਤੇ ਇਹਦੇ ਪਿਤਾ ਨੂੰ ਲੱਗਦਾ ਕਿ ਹੁਣ ਇੱਕ ਤਰ੍ਹਾਂ ਨਾਲ ਇਹ ਵੀ ਕਹਿ ਲਈਏ ਕਿ ਕੁੱਟ ਖਾਣ ਲਾਇਕ ਹੈਗਾ, ਤਾਂ ਹੁਣ ਇਹਦੇ ਨਾਲ ਵੀ ਉਹੀ ਮਾਰ ਕਟਾਈ ਸ਼ੁਰੂ ਹੁੰਦੀ ਹੈ। ਸਾਲ ਹੋਰ ਲੰਘਦਾ, ਦੋ ਸਾਲ ਹੋਰ ਲੰਘਦੇ ਆ। ਦੋ ਸਾਲ ਲੰਘਣ ਤੋਂ ਬਾਅਦ ਜੋ ਇਹਦੇ ਮਦਰ ਨੇ, ਤੇ ਪੱਚੀ ਸਾਲ ਦੀ ਉਹਦੀ ਉਮਰ ਹੋ ਗਈ, ਤਾਂ ਉਹ ਜਿਹੜਾ ਇਹਦਾ ਅਸਲੀ ਫਾਦਰ ਸੀ ਉਹਨੂੰ ਡਿਵੋਰਸ ਦਿੰਦੀ ਹੈ ਤੇ ਕੋਈ ਹੋਰ ਲੜਕਾ ਉਹਦੀ ਜ਼ਿੰਦਗੀ 'ਚ ਆਉਂਦਾ ਤੇ ਉਹਦੇ ਨਾਲ ਮੂਵ ਇਨ ਹੋ ਜਾਂਦੀ ਹੈ ਤੇ ਨਾਲ ਹੀ ਲੈ ਜਾਂਦੀ ਆਪਣੇ ਇਸ ਬੱਚੇ ਨੂੰ ਜਿਹੜਾ ਹੁਣ ਸੱਤ ਸਾਲ ਦਾ ਹੋ ਚੁੱਕਿਆ, ਫਰੈਡੀ ਯੂਜੀਨ ਓਨਸ। ਪਰ ਇਹਦੇ ਹਾਲਾਤ ਨਹੀਂ ਬਦਲਦੇ ਇਸ ਬਦਕਿਸਮਤ ਬੱਚੇ ਦੇ। ਇੱਕ ਬਾਲ ਦੀ ਤਰ੍ਹਾਂ ਰਿੜਦਾ ਫਿਰਦਾ, ਕਦੇ ਇੱਕ ਘਰ, ਕਦੇ ਦੂਸਰੇ ਘਰ, ਕਦੇ ਤੀਸਰੇ ਘਰ। ਤੇ ਜਿਹੜਾ ਹੁਣ ਇੱਕ ਨਵਾਂ ਬੰਦਾ ਆਇਆ, ਗੱਲ ਉਹੀ ਹੈ ਕਿ ਜੇ ਤੁਹਾਡੇ ਆਪਣੇ ਜਿਹਨੇ ਤੁਹਾਨੂੰ ਪੈਦਾ ਕੀਤਾ ਉਸ ਪਿਤਾ ਨੇ ਹੀ ਤੁਹਾਨੂੰ ਨਹੀਂ ਸੰਭਾਲਿਆ, ਤਾਂ ਕੋਈ ਦੂਸਰਾ ਤੁਹਾਨੂੰ ਕਿਵੇਂ ਸੰਭਾਲੂਗਾ? ਤੇ ਇਹ ਜਿਹੜਾ ਨਵਾਂ ਲੜਕਾ ਇਹਦੇ ਮਦਰ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਇਹ ਵੀ ਕੋਈ ਉਸ ਤੋਂ ਬਹੁਤ ਬਿਹਤਰ ਸਾਬਤ ਨਹੀਂ ਹੁੰਦਾ। ਇਹ ਵੀ ਫਰੈਡੀ ਨੂੰ ਉਸੇ ਤਰ੍ਹਾਂ ਹੀ ਮਾਰ ਕਟਾਈ ਕਰਦਾ ਵਾ, ਬਹੁਤ ਜ਼ਿਆਦਾ ਉਹਨੂੰ ਅਬਿਊਜ਼ ਕਰਦਾ, ਗਾਲਾਂ ਕੱਢਦਾ। ਇਹ ਲੜਕਾ ਵੀ ਉਸੇ ਤਰ੍ਹਾਂ ਹੀ ਡਰੱਗਸ ਲੈਂਦਾ ਤੇ ਸ਼ਰਾਬ ਪੀਂਦਾ ਵਾ। ਤਾਂ ਇਸ ਮਾਹੌਲ ਦੇ ਵਿੱਚ ਇਹ ਬੱਚਾ ਪੈਦਾ ਹੋਇਆ, ਅੱਠ ਨੌ ਸਾਲ ਦਾ ਹੋਇਆ, ਜਿਹਨੇ ਜ਼ਿੰਦਗੀ 'ਚ ਕਦੇ ਕੋਈ ਪਿਆਰ ਨਹੀਂ ਦੇਖਿਆ, ਕਿਸੇ ਨੇ ਇਹਨੂੰ ਟੇਕ ਕੇਅਰ ਨਹੀਂ ਕੀਤਾ, ਕਿਸੇ ਨੇ ਇਹਨੂੰ ਕੋਈ ਮਤਲਬ ਖਿਡਾਇਆ ਨਹੀਂ ਗੋਦੀ ਚੱਕ ਕੇ, ਜਿਵੇਂ ਆਪਾਂ ਨਾਰਮਲ ਆਪਣੇ ਬੱਚੇ ਹੁੰਦੇ ਆਪਣੇ। ਤਾਂ ਉੱਪਰੋਂ ਸਿਰਫ ਕੁੱਟਮਾਰੀ ਦੇਖੀ ਨੇ ਆਪਣੇ ਨਾਲ ਹੁੰਦੀ ਜਾਂ ਆਪਣੀ ਮਦਰ ਦੇ ਨਾਲ ਹੁੰਦੀ ਤੇ ਜਾਂ ਸਿਰਫ ਗਾਲਾਂ ਸੁਣੀਆਂ ਨੇ। ਹੁਣ ਇੱਥੇ ਅਗਲਾ ਇੱਕ ਹੋਰ ਵੱਡਾ ਡਾਰਕ ਟਰਨ ਇਹਦੀ ਜ਼ਿੰਦਗੀ ਦੇ ਵਿੱਚ ਆਉਂਦਾ ਇਸ ਤੋਂ ਅੱਗੇ, ਕਿਉਂਕਿ ਜਿਹੜੇ ਇਲਾਕੇ 'ਚ ਰਹਿੰਦਾ ਉਹ ਇਲਾਕਾ ਵੀ, ਜਿਵੇਂ ਆਪਾਂ ਪੰਜਾਬੀ ਵੈਸੇ ਕਹਿ ਦਿੰਨੇ ਆ ਕਿ ਉਹ ਕਾਲਿਆਂ ਦਾ ਇਲਾਕਾ ਵਾ, ਉੱਥੇ ਗਰੀਬੀ ਬਹੁਤ ਜ਼ਿਆਦਾ ਆ ਤੇ crime ਬਹੁਤ ਜ਼ਿਆਦਾ ਆ, ਉਸ ਤਰ੍ਹਾਂ ਦੇ ਇਲਾਕੇ ਦੇ ਵਿੱਚ ਇਹ ਲੜਕਾ। ਤਾਂ ਇਹਦੇ ਜੋ ਨਾਨੀ ਹੁੰਦੇ ਆ ਉਹ ਇਹਨੂੰ ਉਹਨਾਂ ਤੋਂ ਲੈ ਜਾਂਦੇ ਆ ਦੂਰ, ਕਿਉਂਕਿ ਉਸ ਘਰ ਦੇ ਵਿੱਚ ਵੀ ਜਿੱਥੇ ਇਹਦੇ ਮਦਰ ਰਹਿੰਦੇ ਆ ਤੇ ਇਹਦਾ ਮਤਰੇਆ ਬਾਪ ਰਹਿ ਰਿਹਾ, ਉੱਥੇ ਇਹਦੀ ਹਾਲਤ ਬੁਰੀ ਹੋ ਰਹੀ ਆ। ਤਾਂ ਇਹਦੇ ਨਾਨੀ ਇਹਨੂੰ ਆਪਣੇ ਘਰ ਲੈ ਜਾਂਦੇ ਆ। ਉਹ ਕੋਸ਼ਿਸ਼ ਕਰਦੇ ਆ ਕਿ ਇਹਨੂੰ ਚੰਗੀ ਤਰ੍ਹਾਂ ਸੰਭਾਲ ਸਕਣ, ਪਰ ਉੱਥੇ ਇੱਕ ਐਸੀ ਘਟਨਾ ਹੁੰਦੀ ਆ ਜਿਹੜੀ ਕਿ ਜਿੰਨਾ ਕਿ ਇਹਦਾ ਵਿਚਾਰੇ ਦਾ ਮਤਲਬ ਉਹ ਸਹੀ ਸੰਤੁਲਨ ਸੀਗਾ ਮਾਨਸਿਕ ਇੱਕ ਛੋਟੇ ਬੱਚੇ ਦਾ, ਮੈਨੂੰ ਲੱਗਦਾ ਕਿ ਉੱਥੇ ਹੋਰ ਵੀ ਜ਼ਿਆਦਾ ਹਿੱਲ ਗਿਆ। ਉੱਥੇ ਇੱਕ ਦਿਨ ਕੀ ਹੁੰਦਾ, ਰਾਤ ਨੂੰ ਕੋਈ ਲੁੱਟ ਮਾਰ ਦੀ ਕੋਸ਼ਿਸ਼ ਕਰਨ ਆਉਂਦਾ, ਕੋਈ ਡਰੱਗੀ ਹੋਊਗਾ ਕੋਈ ਲੜਕਾ, ਉਹ ਇਹਨਾਂ ਦੇ ਘਰੇ ਆ ਜਾਂਦਾ ਤੇ ਆਪਣੀ ਮਤਲਬ ਹੈਲਪ ਲਈ, ਆਪਣੀ ਰੱਖਿਆ ਦੇ ਲਈ ਜਿਹੜੇ ਇਹਦੇ ਨਾਨੀ ਹੁੰਦੇ ਆ ਉਹਨਾਂ ਨੇ ਇੱਕ ਪਿਸਤੌਲ ਰੱਖੀ ਹੁੰਦੀ ਆ। ਤਾਂ ਉਹ ਜਦੋਂ ਹੀ ਅੰਦਰ ਆਉਂਦਾ ਤਾਂ ਇਹਦੇ ਨਾਨੀ ਉਹ ਪਿਸਤੌਲ ਦੇ ਨਾਲ ਉਹਨੂੰ ਗੋਲੀ ਮਾਰ ਕੇ ਮਾਰ ਦਿੰਦੇ ਆ। ਤੇ ਇੱਕ ਬੱਚਾ ਜਿਹੜਾ ਨੌ ਸਾਲ ਦਾ ਵਾ, ਇੰਨਾ ਵਾਇਲੈਂਸ ਪਹਿਲਾਂ ਦੇਖ ਚੁੱਕਿਆ ਤੇ ਉੱਥੇ ਗਿਆ ਸੀਗਾ ਕਿ ਥੋੜਾ ਸਹੀ ਤਰੀਕੇ ਦਾ ਮਾਹੌਲ ਮਿਲੇ, ਪਿਆਰ ਮਿਲੇ, ਪਰ ਉੱਥੇ ਇਹ ਆਪਣੇ ਸਾਹਮਣੇ ਇੱਕ ਕਤਲ ਹੁੰਦਾ ਦੇਖਦਾ। ਤੇ ਇਸੇ ਤਰ੍ਹਾਂ ਇਹਦੀ ਜ਼ਿੰਦਗੀ ਲੰਘਦੀ ਆ। ਥੋੜਾ ਹੋਰ ਵੱਡਾ ਹੁੰਦਾ, ਆਪਣੇ ਆਪ ਦੇ ਉੱਪਰ ਹੀ ਆ, ਕੋਈ ਇਹਦੀ ਪਰਵਾਹ ਕਰਨ ਵਾਲਾ ਨਹੀਂ, ਕੋਈ ਇਹਦੀ ਚਿੰਤਾ ਕਰਨ ਵਾਲਾ ਨਹੀਂ, ਕੋਈ ਇਹਦੇ ਕਰੀਅਰ ਨੂੰ ਸੋਚਣ ਵਾਲਾ ਨਹੀਂ ਹੈਗਾ ਤੇ ਆਪੇ ਪੈਸੇ ਕਮਾਉਣੇ ਆ। ਤਾਂ ਹੁਣ ਲਾਈਫ ਤਾਂ ਪੈਦਾ ਹੋਣ ਸਾਰ ਇੱਕ ਡਾਰਕ ਟਰਨ ਲੈ ਲਈ, ਹੁਣ ਇਹ ਸਿਰਫ ਜਿਹੜੀਆਂ ਅੱਗੇ ਦੇ ਮੋੜ ਆਉਣਗੇ ਜ਼ਿੰਦਗੀ ਦੇ ਹੋਰ ਸਿਰਫ ਡਾਰਕ ਤੇ ਡਾਰਕ ਹੁੰਦੇ ਜਾਣੇ ਆ। ਤਾਂ ਹੁਣ ਆ ਜਾਂਦਾ ਇੱਕ ਨਵੰਬਰ ਉੱਨੀ ਸੌ ਸਤਾਨਵੇਂ, ਗ੍ਰੀਨਵਿਲ ਦਾ ਉਹ ਇਲਾਕਾ ਵਾ ਜਿੱਥੇ ਇਹ ਰਹਿੰਦਾ ਤੇ ਵੱਡਾ ਹੋ ਚੁੱਕਿਆ, ਆਪ ਹੁਦਰਾ ਹੋ ਚੁੱਕਿਆ, ਇੰਨੀ ਕੁ ਗੱਲ ਇਹ ਸਮਝ ਚੁੱਕਿਆ ਕਿ ਇੱਥੇ ਕੋਈ ਤੁਹਾਡੀ ਮਦਦ ਕਰਨ ਲਈ ਨਹੀਂ ਆਊਗਾ ਤੇ ਜੋ ਵੀ ਕਮਾਉਣਾ ਆਪੇ ਹੀ ਕਮਾਉਣਾ, ਕਮਾਉਣ ਦਾ ਕੋਈ ਸਾਧਨ ਪਤਾ ਨਹੀਂ ਹੈਗਾ, ਕਿਸੇ ਨੇ ਕੋਈ ਸਿਖਾਇਆ ਨਹੀਂ। ਇਹ ਹੁੰਦਾ ਓਨਸ ਤੇ ਇਹਦੇ ਤਿੰਨ ਦੋਸਤ ਹੁੰਦੇ ਆ, ਲੈਸਟਰ ਯੰਗ, ਨੈਕਿਓ ਵੈਂਸ ਤੇ ਸਟੀਵਨ ਗੋਲਡਨ। ਜਿਵੇਂ ਆਪਾਂ ਦੇਖਿਆ ਬਸ ਐਸੇ ਤਰ੍ਹਾਂ ਹੀ ਤੁਰੇ ਫਿਰਦੇ ਆ, ਆਵਾਰਾ ਲੜਕੇ ਤੁਰੇ ਫਿਰਦੇ ਆ ਇੱਧਰੋਂ ਉੱਧਰ, ਬਸ ਉਸੇ ਤਰ੍ਹਾਂ ਹੀ ਇਹ ਵੀ ਤੁਰੇ ਫਿਰਦੇ ਆ ਚਾਰੇ ਜਾਣੇ। ਉਸ ਤੋਂ ਬਾਅਦ ਇੱਕ ਸਟੋਰ ਦੇਖਦੇ ਆ, ਉਹ ਫਰੈਡੀ ਓਨਸ ਤੇ ਸਟੀਵਨ ਗੋਲਡਨ ਇਹ ਦੋਨੇ ਜਾਣੇ ਜਦੋਂ ਇਕੱਲੇ ਰਹਿ ਜਾਂਦੇ ਆ, ਉਹ ਕਿਤੇ ਇੱਧਰ ਉੱਧਰ ਨਿਕਲ ਜਾਂਦੇ ਆ, ਤਾਂ ਇਹ ਦੋਨੇ ਪਲਾਨ ਕਰ ਲੈਂਦੇ ਆ। ਉੱਥੇ ਹੀ ਖੜੇ ਹੁੰਦੇ ਆ ਸਟੋਰ ਦੇ ਸਾਹਮਣੇ, ਇਹਨਾਂ ਨੂੰ ਈਜ਼ੀ ਲੱਗਦਾ, ਅੰਦਰ ਜਾਂਦੇ ਆ, ਪਿਸਤੌਲ ਦਿਖਾਉਂਦੇ ਆ, ਡਰਾਉਂਦੇ ਆ ਤੇ ਪੈਸੇ ਲੈ ਲੈਂਦੇ ਆ। ਪਰ ਥੋੜੀ ਜਿਹੀ ਉੱਥੇ ਜਾ ਕੇ ਗੜਬੜ ਹੁੰਦੀ ਆ। ਗੜਬੜ ਉੱਥੇ ਇਹ ਹੁੰਦੀ ਆ, ਜਦੋਂ ਇਹ ਅੰਦਰ ਜਾਂਦੇ ਆ ਤਾਂ ਜਿਹੜੇ ਉਹ ਸਟੋਰ ਦੇ ਉੱਪਰ ਕੰਮ ਕਰ ਰਹੇ ਹੁੰਦੇ ਆ ਉਹਨਾਂ ਦਾ ਨਾਮ ਹੁੰਦਾ ਇਰੀਨ ਗ੍ਰੇਵਸ, ਇਕਤਾਲੀ ਸਾਲ ਦੀ ਉਮਰ ਆ। ਤੇ ਉਹ ਜਦੋਂ ਆਪਣੇ ਸਾਹਮਣੇ ਦੋ ਲੜਕਿਆਂ ਨੂੰ ਦੇਖਦੇ ਆ, ਨੌਜਵਾਨ ਲੜਕੇ ਆ, ਬਲੈਕ ਨੇ ਤੇ ਹੱਥ ਵਿੱਚ ਰਿਵਾਲਵਰ ਆ, ਤੇ ਉਹਨਾਂ ਨੂੰ ਡਰਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਪੈਸੇ ਚਾਹੀਦੇ ਆ। ਤਾਂ ਸ਼ਾਇਦ ਘਬਰਾਹਟ ਦੇ ਵਿੱਚ ਉਹ ਜਿੱਥੋਂ ਪੈਸੇ ਕੱਢਣੇ ਸੀਗੇ, ਲੋਕਰ ਜਾਂ ਜੋ ਵੀ ਦਰਾਜ ਜੋ ਵੀ ਹੈਗਾ, ਉਹਨਾਂ ਤੋਂ ਨਿਕਲਦਾ ਨਹੀਂ ਜਾਂ ਛੇਤੀ ਖੁੱਲਦਾ ਨਹੀਂ ਜਾਂ ਹੱਥ ਕੰਬ ਰਹੇ ਜਾਂ ਜੋ ਵੀ ਕੋਈ ਰੀਜ਼ਨ ਹੋਣਾ, ਉਹਨੂੰ ਖੋਲ੍ਹਣ 'ਚ ਉਹਨਾਂ ਨੂੰ ਦੇਰੀ ਹੁੰਦੀ ਆ। ਪਰ ਦੂਜੇ ਪਾਸੇ ਡਰੇ ਤਾਂ ਇਹ ਵੀ ਹੁੰਦੇ ਆ, ਕਿਉਂਕਿ ਅੰਦਰ ਕੋਈ ਚੰਗਾ ਕੰਮ ਤਾਂ ਕਰ ਨਹੀਂ ਰਹੇ, ਇੱਕ crime ਕਰ ਰਹੇ ਆ। ਇਹਨਾਂ ਨੂੰ ਵੀ ਡਰ ਹੁੰਦਾ ਕਿ ਛੇਤੀ ਕੰਮ ਕਰੀਏ ਤੇ ਨਿਕਲੀਏ। ਤੇ ਉਸੇ ਡਰ ਦੇ ਵਿੱਚ ਇਹਨਾਂ ਦੇ ਹੱਥੋਂ ਗੋਲੀ ਚੱਲਦੀ ਆ ਤੇ ਉਹ ਗੋਲੀ ਸਿੱਧੀ ਉਹਨਾਂ ਦੇ ਸਿਰ ਦੇ ਵਿੱਚ ਲੱਗਦੀ ਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਹੁਣ ਇਰੀਨ ਗ੍ਰੇਵਸ ਕੌਣ ਸੀਗੇ? ਅਮਰੀਕਾ ਦਾ ਸਿਸਟਮ ਫੇਰ ਇੱਕ ਇੱਕ ਹੋਰ ਸਿੰਗਲ ਮਦਰ ਆ, ਜਿਹਦੀ ਜ਼ਿੰਦਗੀ ਦੇ ਵਿੱਚ ਕੋਈ ਇਨਸਾਨ ਆਇਆ, ਸਿਰਫ ਥੋੜੀ ਦੇਰ ਲਈ ਆਇਆ, ਉਸ ਤੋਂ ਬਾਅਦ ਚਲਾ ਗਿਆ ਤੇ ਪਿੱਛੇ ਛੱਡ ਗਿਆ ਬੱਚੇ। ਇਰੀਨ ਗ੍ਰੇਵਸ ਇਕਤਾਲੀ ਸਾਲ ਦੀ ਉਮਰ ਆ, ਦੋ ਉਹਨਾਂ ਦੇ ਲੜਕੀਆਂ ਨੇ ਤੇ ਇੱਕ ਉਹਨਾਂ ਦਾ ਬੇਟਾ ਵਾ। ਇਕੱਲੇ ਹੀ ਉਹਨਾਂ ਨੂੰ ਸੰਭਾਲ ਰਹੇ ਆ, ਸਪੋਰਟ ਕਰ ਰਹੇ ਆ। ਤੇ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੇ ਬੱਚੇ ਸੀ, ਜਿਨ੍ਹਾਂ ਦਾ ਪਿਤਾ ਪਹਿਲਾਂ ਹੀ ਛੱਡ ਗਿਆ, ਹੁਣ ਮਦਰ ਵੀ ਚਲੇ ਗਏ ਉਹਨਾਂ ਦੇ। ਤਾਂ ਇਹ ਇਨਸੀਡੈਂਟ ਹੁੰਦਾ। ਅਮਰੀਕਾ ਦਾ ਇੱਕ ਸਿਸਟਮ ਆ ਕਾਨੂੰਨਨ, ਤੁਸੀਂ ਜੇ ਕਤਲ ਵੀ ਕਰ ਦਿੰਦੇ ਹੋ ਤੇ ਜੇ ਤੁਸੀਂ ਉਹਨੂੰ ਐਡਮਿਟ ਕਰ ਲੈਂਦੇ ਹੋ ਕਿ ਹਾਂ ਇਹ ਮੈਂ ਕੀਤਾ, ਤਾਂ ਤੁਹਾਨੂੰ ਸਜ਼ਾਏ ਮੌਤ ਨਹੀਂ ਹੁੰਦੀ। ਕੁਝ ਕੰਡੀਸ਼ਨਸ ਦੇ ਵਿੱਚ ਤਾਂ ਨਹੀਂ ਹੈਗਾ, ਮਤਲਬ ਹੁਣ ਐ ਤਾਂ ਨਹੀਂਗਾ ਕਿ ਤੁਸੀਂ ਸੌ ਬੰਦਾ ਮਾਰਨ ਤੋਂ ਬਾਅਦ ਕਹਿ ਦੋਗੇ, ਮੈਨੂੰ ਓਨਾ ਟੈਕਨੀਕਲ ਨਹੀਂ ਪਤਾ ਉਹਦੇ ਬਾਰੇ, ਪਰ ਇੰਨਾ ਕੁ ਕਿ ਜੇ ਤੁਸੀਂ ਇੱਕ ਮਰਡਰ ਕੀਤਾ ਹੋਇਆ ਤੇ ਉਸ ਤੋਂ ਬਾਅਦ ਜੇ ਤੁਸੀਂ ਇਹ ਬੋਲ ਦਿੰਦੇ ਹੋ, ਐਡਮਿਟ ਹੀ ਕਰ ਲੈਂਦੇ ਹੋ, ਪਲੀਡ ਗਿਲਟੀ, ਜਿਹਨੂੰ ਇੰਗਲਿਸ਼ 'ਚੋਂ ਕਹਿੰਦੇ ਆ ਪਲੀਡ ਗਿਲਟੀ, ਤੁਸੀਂ ਆਪਣੇ ਆਪ ਨੂੰ ਦੋਸ਼ੀ ਮੰਨ ਲੈਂਦੇ ਹੋ, ਮੰਨ ਲੈਂਦੇ ਹੋ ਕਿ ਮੈਂ ਇਹ ਕੀਤਾ ਵਾ, ਤਾਂ ਕਿਉਂਕਿ ਦੂਸਰੇ ਪਾਸੇ ਉਹਨਾਂ ਦਾ ਵੀ ਬਹੁਤ ਸਾਰਾ ਟਾਈਮ ਬਚਦਾ, ਉਹਨਾਂ ਦਾ ਬਹੁਤ ਸਾਰਾ ਰਿਸੋਰਸਸ ਬਚਦੇ ਆ, ਉਹਨਾਂ ਦੇ ਜਿਹੜੇ ਇੰਨੇ ਪੁਲਿਸ ਅਧਿਕਾਰੀ ਡਿਟੈਕਟਿਵ ਤੁਹਾਡੇ ਉੱਪਰ ਲੱਗੇ ਆ, ਉਹ ਕੋਈ ਹੋਰ ਕੰਮ ਕਰਨਗੇ। ਤਾਂ ਇਸ ਕਰਕੇ ਇੱਕ ਤਰ੍ਹਾਂ ਨਾਲ ਇੱਕ ਡੀਲ ਹੁੰਦੀ ਆ ਇਹ, ਤਾਂ ਫਿਰ ਤੁਹਾਨੂੰ ਐਟ ਲੀਸਟ ਸਜ਼ਾਏ ਮੌਤ ਨਹੀਂ ਹੋਊਗੀ। ਹੁਣ ਇੱਥੇ ਇਹ ਦੋ ਜਾਣੇ ਸੀ ਜਿਹੜੇ ਇੱਕੋ ਕੇਸ ਦੇ ਵਿੱਚ ਸੀ, ਕਿਸੇ ਨੂੰ ਅੰਦਰ ਨਹੀਂ ਪਤਾ ਗੋਲੀ ਦੋਨਾਂ ਵਿੱਚੋਂ ਕਿਹਨੇ ਚਲਾਈ ਆ, ਪਿਸਤੌਲ ਦੋਨਾਂ ਚੋਂ ਕਿਹਦੇ ਹੱਥ ਵਿੱਚ ਸੀਗਾ, ਉਹ ਗੋਲਡਨ ਦੇ ਹੱਥ ਵਿੱਚ ਸੀ ਜਾਂ ਫਰੈਡੀ ਦੇ ਹੱਥ ਵਿੱਚ ਸੀ। ਪਰ ਗੋਲਡਨ ਥੋੜਾ ਤੇਜ਼ ਨਿਕਲਦਾ ਇੱਥੇ। ਗੋਲਡਨ ਪੁਲਿਸ ਵਾਲਿਆਂ ਕੋਲੇ ਆਪਣਾ ਜੁਰਮ ਮੰਨ ਲੈਂਦਾ, ਕਹਿ ਦਿੰਦਾ ਕਿ ਹਾਂ ਸਾਡੇ ਤੋਂ ਗਲਤੀ ਹੋਈ ਆ, ਅਸੀਂ ਮਾਰਿਆ, ਪਰ ਨਾਲ ਹੀ ਉਹ ਇਹ ਕਹਿ ਦਿੰਦਾ ਮੈਂ ਨਾਲ ਸੀ, ਮੇਰੀ ਪੂਰੀ ਇਨਵੋਲਵਮੈਂਟ ਹੈਗੀ ਆ, ਜੋ ਸਜ਼ਾ ਦੇਣੀ ਆ ਦੇ ਦਿਓ, ਪਰ ਜਿਹੜੀ ਗੋਲੀ ਆ ਉਹ ਫਰੈਡੀ ਨੇ ਚਲਾਈ ਆ, ਫਰੈਡੀ ਓਨਜ਼ ਨੇ ਚਲਾਈ ਆ। ਹੁਣ ਇੱਥੇ ਜਾਂ ਤਾਂ ਫਰੈਡੀ ਦਾ ਭੋਲਾਪਨ ਸੀਗਾ ਇਹ, ਉਹ ਸਮਝ ਨਹੀਂ ਪਾਇਆ ਛੇਤੀ ਗੱਲਾਂ, ਜਾਂ ਫਿਰ ਗੋਲਡਨ ਦੀ ਇਹ ਮਤਲਬ ਉਹਦਾ ਦਿਮਾਗ ਸੀਗਾ ਕਿ ਆਪਣੇ ਆਪ ਨੂੰ ਉਹ ਫਿਰ ਵੀ ਬਚਾ ਗਿਆ। ਤੇ ਜਦੋਂ ਪੁਲਿਸ ਵਾਲੇ ਫਰੈਡੀ ਨੂੰ ਪੁੱਛਦੇ ਆ ਤਾਂ ਇਹ ਬਿਲਕੁਲ ਸਾਫ਼ ਮੁੱਕਰ ਜਾਂਦਾ, ਇਹ ਕਹਿੰਦਾ ਮੈਂ ਬਿਲਕੁਲ ਗੋਲੀ ਨਹੀਂ ਚਲਾਈ, ਇਹ ਜਿਹੜਾ ਮਤਲਬ ਪਲਾਨ ਸੀਗਾ ਮਾਰਨ ਦਾ ਜਾਂ ਹਮਲਾ ਕਰਨ ਦਾ ਜਾਂ ਉਸ ਸਟੋਰ ਨੂੰ ਲੁੱਟਣ ਦਾ, ਇਹ ਸਟੀਵ ਗੋਲਡਨ ਦਾ ਪਲਾਨ ਸੀ। ਮੇਰੇ ਕੋਲੇ ਤਾਂ ਪਿਸਤੌਲ ਵੀ ਨਹੀਂ ਹੈਗੀ, ਪਿਸਤੌਲ ਵੀ ਸਟੀਵ ਗੋਲਡਨ ਦੇ ਕੋਲ ਸੀਗੀ ਤੇ ਉਹੀ ਮੈਨੂੰ ਅੰਦਰ ਲੈ ਕੇ ਗਿਆ, ਉਹਨੇ ਹੀ ਇਰੀਨ ਨੂੰ ਡਰਾਇਆ ਤੇ ਉਹਨੇ ਹੀ ਗੋਲੀ ਮਾਰੀ ਆ। ਤੇ ਹੋ ਸਕਦਾ ਪੋਸਿਬਿਲਿਟੀ ਹੈਗੀ ਕਿ ਗੋਲਡਨ ਥੋੜਾ ਇਹਨਾਂ ਚੀਜ਼ਾਂ ਜ਼ਿਆਦਾ ਸ਼ਾਤਰ ਹੋਵੇ। ਤੁਸੀਂ ਕਈ ਵਾਰੀ ਗਲਤ ਸੁਸਾਇਟੀ 'ਚ ਹੁੰਦੇ ਹੋ, ਗਲਤ ਬੰਦਿਆਂ ਦੇ ਨਾਲ ਖੜੇ ਹੁੰਦੇ ਹੋ, ਤੁਸੀਂ ਫਸ ਜਾਂਦੇ ਹੋ। ਇਹ ਸਿਰਫ ਇੱਕ ਪੋਸਿਬਿਲਿਟੀ, ਹੁਣ ਕਿਸੇ ਨੂੰ ਅਸਲ ਦੇ ਵਿੱਚ ਨਹੀਂ ਪਤਾ ਕਿ ਉਸ ਦਿਨ ਉਹ ਸਟੋਰ 'ਚ ਹੋਇਆ ਕੀ ਆ।
ਪਰ ਉਸ ਤੋਂ ਬਾਅਦ ਗੋਲਡਨ ਨੇ ਖੁਦ ਹੀ ਇਹ ਕਹਿਤਾ ਕਿ ਮੈਂ ਕੁਛ ਨਹੀਂ ਕੀਤਾ, ਜੋ ਵੀ ਕੀਤਾ ਉਹ ਸਾਰਾ ਫਰੈਡੀ ਨੇ ਕੀਤਾ। ਪਰ ਪੁਲਿਸ ਵਾਲਿਆਂ ਦੇ ਸਾਹਮਣੇ ਜਦੋਂ ਫਰੈਡੀ ਨੂੰ ਲਿਆਂਦਾ ਗਿਆ ਤਾਂ ਫਰੈਡੀ ਬਹੁਤ ਹੀ ਗੁੱਸੇ ਸੀਗਾ ਤੇ ਉਹ ਬਾਰ-ਬਾਰ ਕਹਿ ਰਿਹਾ ਸੀਗਾ ਤੇ ਉਹ ਬਾਰ-ਬਾਰ ਇਹ ਕਹਿ ਰਿਹਾ ਸੀਗਾ ਕਿ ਮੈਂ ਕੁਛ ਵੀ ਨਹੀਂ ਕੀਤਾ, ਮੈਨੂੰ ਗੋਲਡਨ ਹੀ ਅੰਦਰ, ਸਟੀਵ ਗੋਲਡਨ ਅੰਦਰ ਲੈ ਕੇ ਗਿਆ, ਗੋਲੀ ਇਹਨੇ ਚਲਾਈ ਆ, ਮੈਨੂੰ ਸਿਰਫ ਫਸਾ ਦਿੱਤਾ ਗਿਆ। ਪਰ ਹੁਣ ਇੱਥੇ ਕਾਨੂੰਨ ਉਹਨਾਂ ਦਾ ਇਸੇ ਤਰ੍ਹਾਂ ਦਾ ਹੀ ਆ, ਇੱਕ ਬੰਦਾ ਜਿਹੜਾ ਆਪਣਾ ਅਪਰਾਧ ਮੰਨ ਚੁੱਕਿਆ ਤਾਂ ਉਹਨੂੰ ਸਿਰਫ ਇੱਕ ਮਤਲਬ ਕੁਝ ਸਾਲਾਂ ਦੀ ਜੇਲ੍ਹ ਹੁੰਦੀ ਆ। ਪਰ ਕਿਉਂਕਿ ਫਰੈਡੀ ਨੇ ਆਪਣਾ ਜੁਰਮ ਨਹੀਂ ਮੰਨਿਆ ਤਾਂ ਇਸ ਕਰਕੇ ਫਰੈਡੀ ਯੂਜੀਨ ਓਨਜ਼ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਕੇਸ ਦੇ ਵਿੱਚ ਇੱਕ ਇਹ ਵੀ ਬਹੁਤ ਵੱਡਾ ਇੰਪੈਕਟ ਪੈਂਦਾ, ਕੁਝ ਉਹਨਾਂ ਦਾ ਸਿਸਟਮ ਹੈਗਾ ਵੀ ਇਸ ਤਰ੍ਹਾਂ ਦਾ ਹੀ ਆ ਕਿ ਮਰਨ ਵਾਲੇ ਇੱਕ ਗੋਰੇ ਸੀਗੇ, ਗੋਰੀ ਰੇਸ ਤੋਂ ਸੀਗੇ, ਸੀ ਤਾਂ ਇਨਸਾਨ, ਪਰ ਕਿਉਂਕਿ ਉਹ ਕੰਟਰੀ ਗੋਰੇ ਕੰਟਰੋਲ ਕਰਦੇ ਤਾਂ ਥੋੜੀ ਬਹੁਤ ਕਿਤੇ ਨਾ ਕਿਤੇ ਹਮਦਰਦੀ ਦਾ ਪੱਖ ਉਹਨਾਂ ਦਾ ਰਹਿੰਦਾ ਵਾ। ਤੇ ਕੁਝ ਸਾਲ ਪਹਿਲਾਂ ਤੱਕ ਤਾਂ ਬਹੁਤ ਜ਼ਿਆਦਾ ਹੀ ਗੱਲਾਂ ਹੁੰਦੀਆਂ ਸੀ ਉਹਨਾਂ ਦੇ ਸਿਸਟਮ ਦੇ ਵਿੱਚ। ਇਕਤਾਲੀ ਸਾਲ ਦੀ ਇੱਕ ਮਦਰ ਜਿਹੜੀ ਖੁਦ ਸਟਰਗਲ ਕਰ ਰਹੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲਈ, ਤਿੰਨ ਬੱਚਿਆਂ ਦੀ ਮਾਂ, ਤੇ ਉਹਨੂੰ ਮਾਰ ਦਿੱਤਾ ਗਿਆ, ਤਾਂ ਉਹਦਾ ਪੂਰਾ ਦਾ ਪੂਰਾ ਨਜ਼ਲਾ ਜਿਹੜਾ ਸੀਗਾ ਉਹ ਸਾਰਾ ਫਰੈਡੀ ਦੇ ਉੱਪਰ ਸਿੱਟਿਆ ਜਾਂਦਾ। ਹੁਣ ਇੱਥੇ ਮੈਂ ਤੁਹਾਨੂੰ ਦੱਸਿਆ ਕਿ ਇਸ ਕੇਸ ਦੇ ਵਿੱਚ ਫਰੈਡੀ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਮੋੜ ਆਉਣਗੇ ਉਹ ਸਿਰਫ ਬਸ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਸਿਰਫ ਖਤਰਨਾਕ ਮੋੜ ਹੀ ਆਉਂਦੇ ਰਹੇ ਆ। ਜਿਸ ਦਿਨ ਤੋਂ ਇਹ ਬੱਚਾ ਪੈਦਾ ਹੋਇਆ ਕਿਤੇ ਇੱਕ ਵਾਰ ਵੀ ਇਹਦੀ ਜ਼ਿੰਦਗੀ ਨੇ ਸਹੀ ਮੋੜ ਨਹੀਂ ਕੱਟਿਆ, ਇੱਕ ਵੀ ਵਾਰ। ਇਹ ਗੱਲ ਹੈਗੀ ਆ ਅੱਠ ਫਰਵਰੀ ਉੱਨੀ ਸੌ ਨੜਿਨਵੇਂ ਦੀ, ਜਦੋਂ ਮਤਲਬ ਇਹਦੇ ਤੋਂ ਪੁੱਛ ਪੜਤਾਲ ਹੁੰਦੀ ਹੈ ਤੇ ਫਾਈਨਲੀ ਪੁਲਿਸ ਵਾਲੇ ਆਪਣੀ ਰਿਪੋਰਟ ਦੇ ਵਿੱਚ ਲਿਖਦੇ ਆ ਕਿ ਕਤਲ ਕਰਨ ਵਾਲਾ ਫਰੈਡੀ ਸੀ। ਪੰਦਰਾਂ ਫਰਵਰੀ ਨੂੰ ਸਾਰੇ ਦੋਸ਼ ਤੈਅ ਹੋ ਜਾਂਦੇ ਆ। ਸੋਲਾਂ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਇਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਹੁਣ ਸੋਲਾਂ ਫਰਵਰੀ ਨੂੰ ਜੇਲ੍ਹ ਦੇ ਵਿੱਚ ਕੀ ਹੁੰਦਾ? ਜਿਹੜੇ ਸੈੱਲ ਦੇ ਵਿੱਚ ਇਹਨੂੰ ਭੇਜਿਆ ਜਾਂਦਾ, ਜਿਹੜੇ ਕਮਰੇ ਦੇ ਵਿੱਚ, ਜਿਹੜੇ ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਜਾਂਦਾ, ਉਸ ਜੇਲ੍ਹ ਦੇ ਵਿੱਚ ਫਰੈਡੀ ਦੇ ਸਣੇ ਨੌ ਹੋਰ ਕੈਦੀ ਆ, ਤਾਂ ਟੋਟਲੀ ਦਸ ਕੈਦੀ ਆ। ਉਹਨਾਂ ਦੇ ਵਿੱਚੋਂ ਇੱਕ ਕੈਦੀ ਦਾ ਨਾਮ ਸੀਗਾ ਕ੍ਰਿਸਟੋਫਰ ਬ੍ਰਾਇਨ ਲੀ। ਤੇ ਕ੍ਰਿਸਟੋਫਰ ਬ੍ਰਾਇਨ ਲੀ ਉੱਥੇ ਸਿਰਫ ਨੱਬੇ ਦਿਨਾਂ ਲਈ ਸੀਗਾ, ਤਿੰਨ ਮਹੀਨੇ ਲਈ, ਕਿਉਂਕਿ ਉਹਨੇ ਕੋਈ ਮਤਲਬ ਟ੍ਰੈਫਿਕ ਦਾ ਕੋਈ ਰੂਲ ਤੋੜਿਆ ਸੀਗਾ ਤੇ ਉਹਦੇ ਕਰਕੇ ਉਹਨੂੰ ਤਿੰਨ ਮਹੀਨੇ ਦੀ ਸਜ਼ਾ ਸੀ। ਹੁਣ ਦੇਖੋ ਇੱਥੇ ਇੱਕ ਚੀਜ਼ ਬੜੀ ਇੰਟਰਸਟਿੰਗ ਆ, ਜੇ ਇੱਕ ਮਿੰਟ ਲਈ ਆਪਾਂ ਇਹ ਸੋਚ ਲਈਏ ਕਿ ਫਰੈਡੀ ਨੇ ਉਹ ਕਤਲ ਨਹੀਂ ਕੀਤੇ ਤਾਂ ਮਤਲਬ ਇੱਕ ਦੁਨੀਆ ਦੇ ਸਭ ਤੋਂ ਬਦਕਿਸਮਤ ਲੋਕਾਂ ਦੇ ਵਿੱਚੋਂ ਇੱਕ ਦੇ ਵਿੱਚੋਂ ਫਰੈਡੀ ਨੂੰ ਮੰਨਿਆ ਜਾ ਸਕਦਾ, ਕਿਉਂਕਿ ਬਹੁਤ ਜ਼ਿਆਦਾ ਲੜਿਆ ਨੇ, ਬਹੁਤ ਪ੍ਰੋਟੈਸਟ ਕੀਤਾ ਕਿ ਮੈਂ ਨਹੀਂ ਮਾਰਿਆ, ਮੈਨੂੰ ਸਿਰਫ ਗੋਲਡਨ ਅੰਦਰ ਲੈ ਕੇ ਗਿਆ। ਹੁਣ ਇੱਥੇ ਹੁੰਦਾ ਕੀ ਆ, ਉਸ ਦਿਨ ਜਿੱਦਣ ਇਹ ਪਹਿਲੇ ਦਿਨ ਜੇਲ੍ਹ ਵਿੱਚ ਜਾਂਦਾ, ਸੋਲਾਂ ਫਰਵਰੀ ਉੱਨੀ ਸੌ ਨੜਿਨਵੇਂ ਦੇ ਦਿਨ, ਉੱਥੇ ਜਿਹੜਾ ਇਹ ਲੜਕਾ ਵਾ ਕ੍ਰਿਸਟੋਫਰ ਬ੍ਰਾਇਨ ਲੀ, ਅਠਾਈ ਸਾਲ ਦੀ ਉਮਰ ਆ, ਜੇਲ੍ਹਾਂ ਦੇ ਵਿੱਚ ਇਹੀ ਆ ਮਾਹੌਲ ਇਸੇ ਤਰ੍ਹਾਂ ਦਾ ਹੀ ਆ। ਤਾਂ ਉਹ ਜਿਹੜਾ ਲੀ ਆ ਉਹ ਇਹਨੂੰ ਟੌਂਟ ਮਾਰਨ ਲੱਗ ਜਾਂਦਾ, ਇਹਨੂੰ ਟੌਂਟ ਮਾਰਦਾ, ਜਿਹੜਾ ਕਿ ਬਾਅਦ ਦੇ ਵਿੱਚ ਜਿਹੜੇ ਬਾਕੀ ਦੇ ਕੈਦੀ ਸੀ ਉਹਨਾਂ ਨੇ ਵੀ ਦੱਸਿਆ ਕਿ ਇਹ ਦੇਖੋ, ਇੱਥੇ ਇੱਕ ਬੰਦਾ ਆ ਗਿਆ, ਇਹਨੇ ਕੁਝ ਵੀ ਨਹੀਂ ਕੀਤਾ ਤੇ ਇਹਨੂੰ ਮੌਤ ਦੀ ਸਜ਼ਾ ਹੋਈ ਆ ਤੇ ਤੈਨੂੰ ਹੁਣ ਉਹ ਇਲੈਕਟ੍ਰਿਕ ਚੇਅਰ ਦੇ ਉੱਪਰ ਬਿਠਾ ਕੇ ਤੈਨੂੰ ਸਾੜਨਗੇ ਜਾਂ ਜੋ ਵੀ, ਮਤਲਬ ਇਸੇ ਇਸ ਤਰ੍ਹਾਂ ਉਹਨੂੰ ਟੌਂਟ ਮਾਰਨ ਲੱਗ ਜਾਂਦਾ। ਜਿਵੇਂ ਸਕੂਲਾਂ ਦੇ ਵਿੱਚ ਬੱਚੇ ਟੌਂਟ ਮਾਰਦੇ ਆ, ਉਸੇ ਤਰ੍ਹਾਂ ਹੀ ਜੇਲ੍ਹਾਂ ਦੇ ਵਿੱਚ ਉਹ ਲੜਕਾ ਇਹਨੂੰ, ਅਠਾਈ ਸਾਲ ਦਾ ਲੜਕਾ ਫਰੈਡੀ ਨੂੰ ਟੌਂਟ ਮਾਰਦਾ। ਹੁਣ ਦੂਸਰੇ ਪਾਸੇ ਫਰੈਡੀ ਆ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਗੁੱਸੇ ਆ। ਇੱਕ ਉਹਦਾ ਬਚਪਨ ਦਾ ਗੁੱਸਾ ਤੁਸੀਂ ਦੇਖੋ, ਇੱਕ ਬੱਚਾ ਜਿਹੜਾ ਕੋਈ ਵੀ ਖੁਸ਼ੀ ਤੋਂ ਬਿਨਾਂ ਹੀ ਬਚਪਨ ਉਹਦਾ ਰਿਹਾ, ਫਾਈਨਲੀ ਉਹ ਇੱਕ ਕਤਲ ਕੇਸ 'ਚ ਵੀ ਫਸ ਗਿਆ, ਉਹਨੂੰ ਮੌਤ ਦੀ ਸਜ਼ਾ ਵੀ ਹੋ ਗਈ। ਪਹਿਲੇ ਦਿਨ ਹੀ ਜੇਲ੍ਹ ਦੇ ਵਿੱਚ ਆਉਂਦੇ ਸਾਰ ਇੱਕ ਕੈਦੀ ਉਹਨੂੰ ਟੌਂਟ ਮਾਰ ਰਿਹਾ ਕਿ ਤੈਨੂੰ ਇਲੈਕਟ੍ਰਿਕ ਚੇਅਰ ਤੇ ਬਿਠਾਉਣਗੇ ਤੇ ਤੈਨੂੰ ਸਾੜ ਦੇਣਗੇ। ਉਸ ਤੋਂ ਬਾਅਦ ਉਹ ਇਹ ਕਹਿੰਦਾ ਕ੍ਰਿਸਟੋਫਰ ਬ੍ਰਾਇਨ ਲੀ ਕਿ ਜਿਹੜੀ ਜਿਊਰੀ ਸੀਗੀ, ਮਤਲਬ ਉਹ ਬਾਰਾਂ ਬੰਦਿਆਂ ਦਾ ਪੈਨਲ ਸੀਗਾ ਕਿ ਜਿਨ੍ਹਾਂ ਨੇ ਤੈਨੂੰ ਮਤਲਬ ਇੱਕ ਸਜ਼ਾ ਸੁਣਾਈ ਆ, ਉਹਨਾਂ ਦੇ ਵਿੱਚੋਂ ਇੱਕ ਸਾਡਾ ਆਪਣਾ ਰਿਸ਼ਤੇਦਾਰ ਸੀ, ਮੇਰਾ ਰਿਸ਼ਤੇਦਾਰ ਸੀ। ਤਾਂ ਇਸ ਇਸ ਤਰ੍ਹਾਂ ਉਹਨੂੰ ਤੰਗ ਕਰਦਾ। ਤਾਂ ਹੁਣ ਫਾਈਨਲੀ ਜਿਹੜਾ ਇੰਨੇ ਸਾਲਾਂ ਦਾ ਗੁੱਸਾ ਸੀਗਾ, ਉੱਨੀ ਸਾਲਾਂ ਦਾ, ਉਹ ਹੁਣ ਅਗਲੇ ਕੁਝ ਮਿੰਟਾਂ ਦੇ ਵਿੱਚ ਨਿਕਲਣਾ ਵਾ ਤੇ ਉਹ ਨਿਕਲਿਆ ਕ੍ਰਿਸਟੋਫਰ ਬ੍ਰਾਇਨ ਲੀ ਦੇ ਉੱਪਰ। ਤੇ ਉਹ ਕਿਸ ਤਰ੍ਹਾਂ ਨਿਕਲਿਆ? ਹੁਣ ਕਿਉਂਕਿ ਜਿਹੜਾ ਫਰੈਡੀ ਓਨਸ ਆ ਉਹ ਹੱਟਾ ਕੱਟਾ ਲੜਕਾ ਸੀਗਾ, ਉੱਨੀ ਸਾਲ ਉਮਰ ਆ, ਕੱਦ ਕਾਠੀ ਉਹਦੀ ਬਹੁਤ ਤਕੜੀ ਸੀਗੀ ਤੇ ਜਿਹੜਾ ਸੀ ਕ੍ਰਿਸਟੋਫਰ ਬ੍ਰਾਇਨ ਲੀ ਇਹ ਉਸ ਤੋਂ ਥੋੜਾ ਕਮਜ਼ੋਰ ਸੀ। ਤਾਂ ਇਹ ਚੀਜ਼ ਉਹਦੇ ਅਗੇਂਸਟ ਗਈ। ਉਹਨੇ ਕਿਹੋ ਜਿਹੇ ਬੰਦੇ ਨੂੰ ਟੌਂਟ ਮਾਰੇ, ਉਹ ਕਿਹੋ ਜਿਹੇ ਬੰਦੇ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਉਹਦੇ ਤੋਂ ਸਟਰੋਂਗ ਸੀਗਾ। ਤਾਂ ਹੁਣ ਫਰੈਡੀ ਕੀ ਕਰਦਾ? ਇਹ ਉਹ ਚੀਜ਼ਾਂ ਨੇ ਜਿਹੜੀਆਂ ਬਾਕੀ ਦੇ ਅੱਠ ਕੈਦੀਆਂ ਨੇ ਅਗਲੇ ਦਿਨ ਅਦਾਲਤ ਵਿੱਚ ਦੱਸੀਆਂ, ਉਹਨਾਂ ਦੇ ਦੱਸਣ ਦੀ ਲੋੜ ਨਹੀਂ ਸੀ। ਅਗਲੇ ਦਿਨ ਹੀ ਪੇਸ਼ੀ ਦੇ ਦੌਰਾਨ ਫਰੈਡੀ ਨੇ ਖੁਦ ਹੀ ਇਹ ਸਭ ਕੁਝ ਅਦਾਲਤ ਨੂੰ ਉਸੇ ਤਰ੍ਹਾਂ ਹੀ ਦੱਸਿਆ। ਤਾਂ ਫਰੈਡੀ ਕਹਿੰਦਾ ਮੈਨੂੰ ਗੁੱਸਾ ਚੜਿਆ, ਸਭ ਤੋਂ ਪਹਿਲਾਂ ਉਹਦਾ ਸਿਰ ਫੜ ਕੇ ਮੈਂ ਬਹੁਤ ਜ਼ੋਰ ਦੀ ਕੰਧ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਉੱਥੇ ਇੱਕ ਪੈਨ ਪਿਆ ਸੀਗਾ, ਮੈਂ ਉਹ ਪੈਨ ਉਹਦੀਆਂ ਦੋਨੇ ਅੱਖਾਂ ਦੇ ਵਿੱਚ ਮਾਰਿਆ ਬਾਰ-ਬਾਰ। ਉਸ ਤੋਂ ਬਾਅਦ ਉਹੀ ਪੈਨ ਮੈਂ ਉਹਦੇ ਨੱਕ ਦੇ ਵਿੱਚ ਇੱਥੇ ਨੋਸਟਲ 'ਚ ਬਿਲਕੁਲ ਅੰਦਰ ਤੱਕ ਕੀਤਾ। ਤੇ ਉਸ ਤੋਂ ਅੱਗੇ ਬਹੁਤ ਸਾਰੀਆਂ ਹੋਰ ਡਿਟੇਲਸ ਨੇ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਅੱਗੇ ਮੈਨੂੰ ਹੁਣ ਜਾਣਾ ਚਾਹੀਦਾ ਤੇ ਸ਼ਾਇਦ ਮੈਨੂੰ ਸੁਣਾਉਣਾ ਵੀ ਮੁਸ਼ਕਲ ਹੋਊਗਾ, ਸ਼ਾਇਦ ਤੁਹਾਡੇ ਵਿੱਚੋਂ ਕੋਈ ਦੋਸਤ ਸੁਣ ਕੇ ਇਹਨੂੰ ਸੁਣਨਾ ਵੀ ਮੁਸ਼ਕਲ ਹੋਊਗਾ। ਤੇ ਮੈਨੂੰ ਇਹ ਲੱਗਦਾ ਨਿੱਜੀ ਤੌਰ ਤੇ ਕਿ ਉਹ ਜਿਹੜਾ ਗੁੱਸਾ ਸੀਗਾ ਸ਼ਾਇਦ ਇਹਨੇ ਉਹ ਕਤਲ ਵੀ ਨਾ ਕੀਤਾ ਹੋਵੇ ਤੇ ਪਰ ਉਹ ਜਿਹੜਾ ਇੰਨੇ ਸਾਲ ਦਾ ਸੀ ਉਹ ਫਾਈਨਲੀ ਨਿਕਲਿਆ ਲੀ ਦੇ ਉੱਪਰ ਤੇ ਕੁਝ ਟਾਈਮ ਦੇ ਵਿੱਚ ਹੀ, ਕੁਝ ਮਿੰਟਾਂ ਦੇ ਵਿੱਚ ਹੀ ਲੀ ਦੀ ਮੌਤ ਹੋ ਜਾਂਦੀ ਆ। ਅਗਲੇ ਦਿਨ ਵਾਪਸ ਇਹਦੀ ਪੇਸ਼ੀ ਹੁੰਦੀ ਆ। ਇੱਕ ਕੈਦੀ, ਹੁਣ ਤੁਸੀਂ ਦੇਖੋ ਇੱਕ ਅਜੀਬ ਚੀਜ਼ ਆ, ਇੱਕ ਕੈਦੀ ਜਿਹਨੂੰ ਸਜ਼ਾਏ ਮੌਤ ਹੋਈ ਆ ਤੇ ਉਹ ਸਜ਼ਾਏ ਮੌਤ ਦੇ ਜੁਰਮ 'ਚ ਪਹਿਲੇ ਦਿਨ ਕੈਦ ਦੇ ਵਿੱਚ ਆਉਂਦਾ, ਜੇਲ੍ਹ 'ਚ ਆਉਂਦਾ ਤੇ ਉੱਥੇ ਆਉਂਦੇ ਸਾਰ ਇੱਕ ਕੈਦੀ ਨੂੰ ਇੰਨੇ ਬਰੂਟਲੀ ਤਰੀਕੇ ਨਾਲ ਮਾਰ ਦਿੰਦਾ। ਪਰ ਇਸ ਵਾਰ ਫਰੈਡੀ ਯੂਜੀਨ ਓਨਸ ਇਹ ਗੱਲ ਕਹਿੰਦਾ ਕਿ ਇਸ ਵਾਰ ਮੈਂ ਮੁੱਕਰਦਾ ਨਹੀਂ, ਪਿਛਲੀ ਵਾਰ ਮੈਂ ਮੁੱਕਰਿਆ ਕਿਉਂਕਿ ਉਹ ਕਤਲ ਮੈਂ ਨਹੀਂ ਕੀਤਾ ਤੇ ਮੈਨੂੰ ਗੁੱਸਾ ਸੀਗਾ ਤੇ ਇਹ ਇੱਕ ਲੜਕਾ ਮੈਨੂੰ ਆਉਂਦੇ ਸਾਰ ਟੌਂਟ ਕਰਨ ਲੱਗਿਆ ਤੇ ਮੈਨੂੰ ਗੁੱਸਾ ਚੜ੍ਹਿਆ ਤੇ ਉਹਨੇ ਉਹ ਪੂਰੀ ਡਿਟੇਲ ਕਿਸ ਤਰ੍ਹਾਂ ਨਾਲ ਉਹਨੇ ਕ੍ਰਿਸਟੋਫਰ ਲੀ ਦਾ ਕਤਲ ਕੀਤਾ, ਉਹਨੇ ਪ੍ਰੋਪਰ ਉੱਥੇ ਦੱਸਿਆ। ਤੇ ਪਰ ਹੁਣ ਇੱਥੇ ਵੀ ਇੱਕ ਅਜੀਬ ਸਿਸਟਮ ਆ ਅਮਰੀਕਾ ਦਾ, ਤਾਂ ਉਹਨਾਂ ਨੇ ਇਹ ਸੋਚਿਆ ਕਿ ਜਦ ਇਹ ਬੰਦਾ ਆਲਰੇਡੀ ਸਜ਼ਾ ਮੌਤ ਇਹਨੂੰ ਮਿਲ ਚੁੱਕੀ ਆ, ਤਾਂ ਇਹ ਵਾਲਾ ਕੇਸ ਇਹਦੇ ਉੱਪਰ ਚਲਾਉਣਾ ਉਹ ਕੋਈ ਤੁਕ ਨਹੀਂ ਬਣਦੀ। ਉਹਨਾਂ ਦੇ ਰਿਸੋਰਸਸ, ਉਹਨਾਂ ਦਾ ਪੈਸਾ, ਉਹਨਾਂ ਦੇ ਬਹੁਤ ਸਾਰੇ ਲੋਕ ਉਹਦੇ ਉੱਪਰ ਲੱਗਣਗੇ, ਤਾਂ ਇਸ ਕੇਸ ਨੂੰ ਵੈਸੇ ਹੀ ਉਸ ਲਿਸਟ ਦੇ ਵਿੱਚੋਂ ਹਟਾ ਦਿੱਤਾ ਜਾਂਦਾ। ਤੇ ਇੱਕ ਹੋਰ ਦਿਲਚਸਪ ਚੀਜ਼ ਇੱਥੇ ਦੇਖੋ, ਫਿਰ ਉਹੀ ਗੱਲ ਕਹਿਣਾ ਕਿ ਮੰਨ ਲਈ ਇੱਕ ਮਿੰਟ ਲਈ ਕਿ ਫਰੈਡੀ ਨੇ ਪਹਿਲਾਂ ਇਰੀਨ ਗ੍ਰੇਵਸ ਦਾ ਕਤਲ ਨਹੀਂ ਕੀਤਾ, ਤਾਂ ਇੱਥੇ ਇੱਕ ਬੜੀ ਦਿਲਚਸਪ ਚੀਜ਼ ਆ ਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਇੱਕ ਇਸ ਤਰ੍ਹਾਂ ਹੋਇਆ ਇਸ ਕੇਸ ਦੇ ਵਿੱਚ ਕਿ ਇੱਕ ਬੰਦੇ ਨੂੰ ਉਸ ਕਤਲ ਦੀ ਸਜ਼ਾ ਸਜ਼ਾਏ ਮੌਤ ਦਿੱਤੀ ਗਈ ਜਿਹੜਾ ਸ਼ਾਇਦ ਉਹਨੇ ਨਹੀਂ ਕੀਤਾ, ਪਰ ਜਿਹੜਾ ਕਤਲ ਉਹਨੇ ਇੰਨੇ ਬਰੂਟਲੀ ਤਰੀਕੇ ਦੇ ਨਾਲ ਕੀਤਾ ਤੇ ਅਦਾਲਤ 'ਚ ਸਾਰਿਆਂ ਦੇ ਸਾਹਮਣੇ ਬੋਲਿਆ ਤੇ ਜਿਹਦੇ ਅੱਠ ਗਵਾਹ ਸੀਗੇ, ਉਸ ਕੇਸ ਨੂੰ ਅਦਾਲਤ ਨੇ ਡਿਸਮਿਸ ਕਰਤਾ। ਇਹ ਇੱਕ ਅਜੀਬ ਚੀਜ਼ ਹੈਗੀ ਆ, ਸਜ਼ਾ ਹੋ ਚੁੱਕੀ ਆ ਤੇ ਪਰ ਹੁਣ ਇੱਕ ਉਹੀ ਪ੍ਰਕਿਰਿਆ ਚੱਲਦੀ ਆ ਜਿਹੜੀ ਇੰਡੀਆ ਦੇ ਵਿੱਚ ਚੱਲਦੀ ਹੁੰਦੀ ਆ ਨਾਰਮਲੀ ਉਹਨਾਂ ਕੈਦੀਆਂ ਦੇ ਨਾਲ ਜਿਨ੍ਹਾਂ ਨੂੰ ਸਜ਼ਾਏ ਮੌਤ ਮਿਲੀ ਆ। ਉਸ ਤੋਂ ਬਾਅਦ ਕੈਦੀ ਅਪੀਲ ਕਰ ਦਿੰਦਾ ਕਿ ਮੇਰੇ ਕੇਸ ਨੂੰ ਦੁਬਾਰਾ ਦੇਖਿਆ ਜਾਵੇ, ਤਾਂ ਉਹੀ ਹੁੰਦਾ। ਚਾਰ ਸਤੰਬਰ ਦੋ ਹਜ਼ਾਰ ਇੱਕ ਨੂੰ ਫਰੈਡੀ ਯੂਜੀਨ ਓਨਸ ਅਪੀਲ ਕਰਦਾ ਵਾ ਕੋਰਟ ਦੇ ਵਿੱਚ ਕਿ ਮੈਨੂੰ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ, ਜਿਹਨੂੰ ਕਿ ਕੋਰਟ ਮੰਨ ਲੈਂਦੀ ਆ ਤੇ ਉਹਦੀ ਜਿਹੜੀ ਮੌਤ ਦੀ ਸਜ਼ਾ ਵਾ ਉਹਨੂੰ ਹਟਾ ਦਿੰਦੀ ਆ। ਫਿਰ ਸਤਾਰਾਂ ਫਰਵਰੀ ਦੋ ਹਜ਼ਾਰ ਤਿੰਨ ਨੂੰ ਦੁਬਾਰਾ ਫਰੈਡੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਹਦੇ ਅਗੇਂਸਟ ਨਵੰਬਰ ਦੋ ਹਜ਼ਾਰ ਚਾਰ ਦੇ ਵਿੱਚ ਉਹ ਜਿਹੜੀ ਉਹਦੀ ਮੌਤ ਦੀ ਸਜ਼ਾ ਉਹਨੂੰ ਹਟਾ ਦਿੰਦੇ ਆ, ਪਰ ਵੀਹ ਨਵੰਬਰ ਦੋ ਹਜ਼ਾਰ ਚਾਰ ਨੂੰ ਉਹ ਜਿਹੜੀ ਡੈਥ ਸੈਂਟੈਂਸ ਆ ਉਹ ਦੁਬਾਰਾ ਫਰੈਡੀ ਨੂੰ ਹੋ ਜਾਂਦੀ ਆ। ਇੱਕ ਵਾਰੀ ਫੇਰ ਉਸ ਤੋਂ ਬਾਅਦ ਇੱਕ ਵਾਰ ਫੇਰ ਫਰੈਡੀ ਅਪੀਲ ਕਰਦਾ, ਇੱਕ ਵਾਰੀ ਫੇਰ ਉਹਦੀ ਅਪੀਲ ਨੂੰ ਅਦਾਲਤ ਸੁਣਦੀ ਆ ਤੇ ਉਹਦੀ ਜਿਹੜੀ ਸਜ਼ਾਏ ਮੌਤ ਉਹਨੂੰ ਹਟਾ ਦਿੰਦੀ ਆ। ਬੜਾ ਅਜੀਬ ਕੇਸ ਆ ਇਹ। ਤਿੰਨ ਵਾਰ ਇੱਕ ਕੈਦੀ ਦੀ ਮੌਤ ਦੀ ਸਜ਼ਾ ਨੂੰ ਹਟਾਇਆ ਜਾਂਦਾ ਤੇ ਤਿੰਨੇ ਵਾਰ ਹਟਾਉਣ ਤੋਂ ਸਿਰਫ ਕੁਝ ਟਾਈਮ ਤੋਂ ਬਾਅਦ ਹੀ ਉਹਨੂੰ ਵਾਪਸ ਬਰਕਰਾਰ ਕਰ ਦਿੱਤਾ ਜਾਂਦਾ। ਆਪਣੇ ਆਪ 'ਚ ਇੱਕ ਅਜੀਬ ਚੀਜ਼ ਆ। ਹੁਣ ਜਦੋਂ ਤੀਸਰੀ ਵਾਰ ਮੌਤ ਦੀ ਸਜ਼ਾ ਰੱਦ ਹੋਣ ਤੋਂ ਬਾਅਦ ਜਦੋਂ ਉਹਨੂੰ ਲਾਸਟ ਵਾਰ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ, ਤਾਂ ਇਸ ਵਾਰ ਜਿਹੜੀ ਮੌਤ ਦੀ ਸਜ਼ਾ ਅਦਾਲਤ ਕਹਿੰਦੀ ਆ ਕਿ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨੂੰ ਇਸ ਵਾਰ ਸਜ਼ਾ ਸੁਣਾਈ ਜਾਊਗੀ ਤੇ ਹੁਣ ਉਹ ਹੋਰ ਕੋਈ ਅਪੀਲ ਅੱਗੇ ਨਹੀਂ ਕਰ ਸਕਦਾ। ਜਿੰਨੀਆਂ ਵੀ ਅਪੀਲ ਉਹਨੇ ਕਰਨੀਆਂ ਸੀਗੀਆਂ ਉਹ ਸਾਰੀਆਂ ਹੁਣ ਖਤਮ ਹੋ ਚੁੱਕੀਆਂ। ਪਰ ਜਿਵੇਂ ਕਿ ਇਹ ਕੇਸ ਪਹਿਲਾਂ ਹੀ ਕਿਤੇ ਘੱਟ ਦਿਲਚਸਪ ਸੀਗਾ, ਘੱਟ ਇਹਦੇ 'ਚ ਅਜੀਬ ਚੀਜ਼ਾਂ ਸੀ, ਇੱਕ ਹੋਰ ਅਜੀਬ ਚੀਜ਼ ਹੁੰਦੀ ਹੈ ਇੱਥੇ, ਕਿਉਂਕਿ ਸਾਊਥ ਕੈਰੋਲੀਨਾ ਦੇ ਵਿੱਚ ਕਿਸੇ ਵੀ ਕੈਦੀ ਨੂੰ ਸਜ਼ਾਏ ਮੌਤ ਦੇਣ ਦਾ ਤਰੀਕਾ ਹੈਗਾ ਉਹਦੇ ਜ਼ਹਿਰ ਵਾਲਾ ਟੀਕਾ ਲਾਉਣ ਦਾ। ਪਰ ਮੈਨੂੰ ਯਾਦ ਆ ਹਾਲੇ ਤੱਕ ਵੀ ਉਦੋਂ ਬਹੁਤ ਉੱਥੇ ਰੌਲਾ ਪਿਆ ਸੀਗਾ ਇਸ ਚੀਜ਼ ਦਾ, ਬਹੁਤ ਸਾਰੇ ਕੈਦੀ ਸੀ ਜਿਨ੍ਹਾਂ ਦੀ ਅਗਲੇ ਕੁਝ ਮਹੀਨਿਆਂ ਜਾਂ ਇੱਕ ਦੋ ਸਾਲਾਂ ਦੇ ਵਿੱਚ ਜਿਹਨਾਂ ਨੂੰ ਮੌਤ ਦੀ ਸਜ਼ਾ ਅਮਰੀਕਾ ਦੀਆਂ ਅਲੱਗ-ਅਲੱਗ ਜੇਲ੍ਹਾਂ ਵਿੱਚ ਦੇਣੀ ਸੀਗੀ ਇਸ ਇੰਜੈਕਸ਼ਨ ਨਾਲ। ਪਰ ਉਸ ਡਰੱਗ ਨਾਲ ਲੈ ਕੇ ਕੁਝ ਰੌਲੇ ਪੈਂਦੇ ਆ, ਕੁਝ ਇਸ਼ੂ ਹੁੰਦੇ ਆ, ਕਿਉਂਕਿ ਪਿਛਲੀਆਂ ਜਿਹੜੀਆਂ ਦੋ ਐਗਜ਼ੀਕਿਊਸ਼ਨਸ ਹੁੰਦੀਆਂ, ਮੈਨੂੰ ਹੁਣ ਨਹੀਂ ਯਾਦ ਹੈਗਾ ਉਹਨਾਂ ਕੈਦੀਆਂ ਦੇ ਨਾਮ ਕਿੰਨਾ ਵਾਲੇ ਸੀ, ਉਹ ਕੈਦੀਆਂ ਨੂੰ ਜਦੋਂ ਜ਼ਹਿਰ ਦਾ ਟੀਕਾ ਲਾਇਆ ਗਿਆ ਤਾਂ ਉਸ ਤੋਂ ਬਾਅਦ ਉਸ ਡਰੱਗ ਦੇ ਵਿੱਚ ਕੁਝ ਪ੍ਰੋਬਲਮ ਸੀ, ਉਹਨਾਂ ਦੀ ਜਿਹੜੀ ਜਾਨ ਆ ਉਹ ਬਹੁਤ ਔਖੀ ਨਿਕਲੀ। ਈਵਨ ਇੱਕ ਮਾਮਲੇ 'ਚ ਸ਼ਾਇਦ ਵੀਹ ਮਿੰਟ ਤੋਂ ਜ਼ਿਆਦਾ ਲੱਗੇ ਸੀ ਉਸ ਕੈਦੀ ਨੂੰ ਮਰਨ ਲਈ, ਤੇ ਬਹੁਤ ਮਤਲਬ ਉਹ ਬੁਰੀ ਐਗਜ਼ੀਕਿਊਸ਼ਨ ਮੰਨੀ ਗਈ। ਬਹੁਤ ਟਾਈਮ ਉਹ ਜੋ ਇਨਸਾਨ ਸੀਗਾ ਉਹ ਤੜਫਦਾ ਰਿਹਾ ਤੇ ਜੂਝਦਾ ਰਿਹਾ, ਤਾਂ ਇਸ ਕਰਕੇ ਉਹ ਜਿਹੜੀ ਡਰੱਗ ਸੀ ਉਹਦੇ ਉੱਪਰ ਰੋਕ ਲਾਈ ਗਈ ਤੇ ਇੱਕ ਨਵੀਂ ਡਰੱਗ ਨੂੰ ਲਿਆਉਣ ਬਾਰੇ ਉਹ ਸੋਚ ਰਹੇ ਸੀ। ਤੇ ਉਹੀ ਇਹ ਟਾਈਮ ਸੀਗਾ ਜਦੋਂ ਫਰੈਡੀ ਨੂੰ ਮੌਤ ਦੀ ਸਜ਼ਾ ਦਿੱਤੀ ਗਈ, ਪਰ ਫਿਰ ਇਹਦੇ ਉੱਪਰ ਰੋਕ ਲਾਉਣੀ ਪਈ ਥੋੜ੍ਹੀ ਦੇਰ ਲਈ, ਕਿਉਂਕਿ ਉਹਨਾਂ ਕੋਲੇ ਉਹ ਡਰੱਗ ਅਵੇਲੇਬਲ ਨਹੀਂ ਸੀਗੀ। ਤਾਂ ਇਸੇ ਕਰਕੇ ਇਹ ਜਿਹੜਾ ਇੰਨਾ ਲੰਬਾ ਟਾਈਮ ਵਿਚਕਾਰ ਪਿਆ ਉਹ ਇਹਦੇ ਕਰਕੇ ਪਿਆ। ਪਰ ਹੁਣ ਫਾਈਨਲੀ ਸਾਊਥ ਕੈਰੋਲੀਨਾ ਦੇ ਜਿਹੜੇ ਸਟੇਟ ਗਵਰਨਰ ਨੇ ਹੈਨਰੀ ਮੈਸਟਰ ਉਸ ਟਾਈਮ ਸੀਗੇ, ਤਾਂ ਉਹਨਾਂ ਨੇ ਉਸ ਤੋਂ ਬਾਅਦ ਇਸ ਸਾਰੇ ਜੋ ਵੀ ਰੌਲਾ ਪਿਆ ਇਸ ਚੀਜ਼ ਨਾਲ, ਤਾਂ ਕਿ ਅੱਗੇ ਤੋਂ ਇਹ ਚੀਜ਼ਾਂ ਡਿਲੇ ਨਾ ਹੋਣ, ਤਾਂ ਉਹਨਾਂ ਨੇ ਦੋ ਹੋਰ ਤਰੀਕੇ ਸਜ਼ਾਏ ਮੌਤ ਦੇ ਲੈ ਆਂਦੇ ਜਿਹੜੇ ਪਹਿਲਾਂ ਯੂਜ਼ ਕੀਤੇ ਜਾਂਦੇ ਸੀ, ਪਰ ਹੁਣ ਮਾਡਰਨ ਦੁਨੀਆ ਦੇ ਵਿੱਚ ਉਹ ਹਟਾ ਦਿੱਤੇ ਗਏ। ਉਹਨਾਂ ਚੋਂ ਪਹਿਲਾ ਸੀਗਾ ਇਲੈਕਟ੍ਰਿਕ ਚੇਅਰ ਨੂੰ ਵਾਪਸ ਲੈ ਕੇ ਆਉਣਾ। ਬਹੁਤ ਸਾਲ ਪਹਿਲਾਂ ਇਲੈਕਟ੍ਰਿਕ ਚੇਅਰ ਨੂੰ ਬੰਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਉਹ ਵੀ ਇਨਹਿਊਮਨ ਆ, ਉਹਦੇ 'ਚ ਵੀ ਜਿਹੜੀ ਪੇਨ ਵਗੈਰਾ ਜਾਂ ਸਫਰਿੰਗ ਆ ਉਹ ਬਹੁਤ ਜ਼ਿਆਦਾ ਆ, ਬਹੁਤ ਹਾਈ ਵੋਲਟੇਜ ਦੇ ਕਰੰਟ ਲੱਗਦੇ ਆ ਤੇ ਫਿਰ ਇਨਸਾਨ ਦੀ ਮੌਤ ਹੁੰਦੀ ਆ। ਤੇ ਦੂਸਰਾ ਹੈਗਾ ਫਾਇਰਿੰਗ ਸਕੁਐਡ। ਬਹੁਤ ਸਾਰੇ ਲੋਕ ਤੁਹਾਡੇ ਸਾਹਮਣੇ ਖੜ੍ਹੇ ਹੋਣਗੇ, ਸਿਪਾਹੀ ਖੜ੍ਹੇ ਹੋਣਗੇ ਤੇ ਉਹ ਤੁਹਾਨੂੰ ਗੋਲੀਆਂ ਮਾਰਨਗੇ ਲਗਾਤਾਰ ਤੇ ਉਸ ਤੋਂ ਬਾਅਦ ਮੌਤ ਹੋਣੀ ਆ। ਪਰ ਉਹਦੇ ਵਿੱਚ ਵੀ ਮਤਲਬ ਗੜਬੜ ਹੁੰਦੀ ਆ, ਨਿਸ਼ਾਨੇ ਦੇ ਉੱਪਰ ਗੋਲੀਆਂ ਨਹੀਂ ਸਹੀ ਲੱਗਦੀਆਂ। ਕਈ ਵਾਰ ਇਹ ਵੀ ਹੁੰਦਾ ਜਿਹੜੇ ਸਿਪਾਹੀ ਨੇ ਉਹ ਖੁਦ ਵੀ ਨਿਸ਼ਾਨੇ ਦੇ ਉੱਪਰ ਗੋਲੀਆਂ ਨਹੀਂ ਲਾਉਂਦੇ, ਜਾਣਬੁੱਝ ਕੇ ਵੀ ਨਹੀਂ ਲਾਉਂਦੇ। ਅਠਾਰਾਂ ਸੌ, ਮੈਂ ਤੇ ਫਿਰ ਮੇਰਾ ਵੀਡੀਓ ਹਮੇਸ਼ਾ ਲੰਬੇ ਹੋ ਜਾਂਦੇ, ਥੋੜ੍ਹੀ ਜਿਹੀ ਮੈਂ ਐਕਸਟਰਾ ਇੱਧਰ ਉੱਧਰ ਨਿਕਲ ਜਾਂਦਾ ਵਾਂ। ਅਠਾਰਾਂ ਸੌ ਸਤਵੰਜਾ ਦਾ ਗਦਰ ਆਪਾਂ ਸਾਰਿਆਂ ਨੂੰ ਪਤਾ ਹੋਊਗਾ, ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ। ਅੱਗੇ ਬਹੁਤ ਸਾਰੇ ਰਾਜਕੁਮਾਰ ਸੀਗੇ, ਬਹੁਤ ਸਾਰੇ ਪ੍ਰਿੰਸ ਸੀਗੇ ਮੁਗਲਾਂ ਦੇ, ਉਹਨਾਂ ਦੇ ਵਿੱਚੋਂ ਦੋ ਨੂੰ ਜਦੋਂ ਫੜਿਆ ਗਿਆ ਸੀ ਤੇ ਇਹੀ ਸਜ਼ਾ ਦਿੱਤੀ ਗਈ ਸੀ। ਤੇ ਉਹਨਾਂ ਨੂੰ ਜਿਹੜੇ ਉਹ ਸਿਪਾਹੀ ਸੀਗੇ ਅੰਗਰੇਜ਼ਾਂ ਦੇ, ਜਿਨ੍ਹਾਂ ਨੇ ਇਹੀ ਫਾਇਰਿੰਗ ਸਕੁਐਡ ਦੇ ਸਾਹਮਣੇ ਉਹ ਸਜ਼ਾ ਦਿੱਤੀ, ਤਾਂ ਉਹਨਾਂ ਨੇ ਸੇਮ ਆ ਚੀਜ਼ ਕੀਤੀ ਸੀ ਜਾਣ ਕੇ, ਕਿਸੇ ਨੇ ਵੀ ਉਹਨਾਂ ਦੇ ਦਿਲ ਤੇ ਸਿਰ ਨੂੰ ਟਾਰਗੇਟ ਨਹੀਂ ਕੀਤਾ। ਜਿੰਨੀਆਂ ਵੀ ਗੋਲੀਆਂ ਉਹਨਾਂ ਦੇ ਮਾਰੀਆਂ ਗਈਆਂ, ਲੱਕ ਤੋਂ ਥੱਲੇ ਮਾਰੀਆਂ ਗਈਆਂ, ਲੱਤਾਂ ਵਿੱਚ ਮਾਰੀਆਂ ਗਈਆਂ ਜਾਂ ਇੱਧਰ ਉੱਧਰ ਮਾਰੀਆਂ ਗਈਆਂ, ਤੇ ਉਹ ਦੋਨੇ ਰਾਜਕੁਮਾਰ ਅਗਲੇ ਕਾਫੀ ਮਿੰਟਾਂ ਤੱਕ ਜਿਹੜੇ ਮੁਗਲ ਪ੍ਰਿੰਸ ਸੀਗੇ ਉਹ ਉਸੇ ਤਰ੍ਹਾਂ ਪਏ ਰਹੇ, ਜ਼ਖਮੀ ਹਾਲਤ 'ਚ ਤੜਫਦੇ ਸੀਗੇ। ਤੇ ਉਸ ਤੋਂ ਬਾਅਦ ਇੱਕ ਗੋਰਾ ਅਫਸਰ ਉਹਨਾਂ ਦੇ ਕੋਲੇ ਜਾਂਦਾ ਤੇ ਉਸ ਤੋਂ ਬਾਅਦ ਦੋਨਾਂ ਦੇ ਕੋਲੋਂ ਜਾ ਕੇ, ਨਜ਼ਦੀਕ ਤੋਂ ਜਾ ਕੇ ਸਿਰ 'ਚ ਗੋਲੀਆਂ ਮਾਰ ਕੇ ਤੇ ਉਹਨਾਂ ਨੂੰ ਖਤਮ ਕਰਦਾ। ਤਾਂ ਇਹ ਵੀ ਇੱਕ ਤਰੀਕਾ ਹੈਗਾ। ਇਸੇ ਕਰਕੇ ਫਾਇਰਿੰਗ ਸਕੁਐਡ ਨੂੰ ਬਾਅਦ ਚੋਂ ਹਟਾਇਆ ਗਿਆ। ਪਰ ਇਸ ਵਾਰ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲਾ ਇਨਸਾਨ ਹੋਊਗਾ, ਪਹਿਲਾ ਕੈਦੀ ਹੋਊਗਾ ਫਰੈਡੀ ਯੂਜੀਨ ਓਨਸ, ਜਿਹਨੂੰ ਇੱਕ ਆਪਸ਼ਨ ਦਿੱਤੀ ਗਈ ਉਸ ਤੋਂ ਬਾਅਦ ਕਿ ਵੀਹ ਤਰੀਕ ਨੂੰ, ਵੀਹ ਸਤੰਬਰ ਨੂੰ ਜਦੋਂ ਉਹਨੂੰ ਸਜ਼ਾਏ ਮੌਤ ਮਿਲਣੀ ਆ, ਤਾਂ ਉਹ ਤਿੰਨਾਂ ਦੇ ਵਿੱਚੋਂ ਕੋਈ ਵੀ ਇੱਕ ਤਰੀਕਾ ਆਪਣੇ ਆਪ ਚੂਜ਼ ਕਰ ਸਕਦਾ ਕਿ ਉਸ ਇੰਜੈਕਸ਼ਨ ਦੇ ਨਾਲ ਮਰਨਾ ਚਾਹੂਗਾ ਜਾਂ ਫਾਇਰਿੰਗ ਸਕੁਐਡ ਦੇ ਥਰੂ ਗੋਲੀਆਂ ਨਾਲ ਮਰਨਾ ਚਾਹੂਗਾ ਜਾਂ ਇਲੈਕਟ੍ਰਿਕ ਚੇਅਰ ਦੇ ਉੱਪਰ। ਇਲੈਕਟ੍ਰਿਕ ਚੇਅਰ ਬਿਲਕੁਲ ਉਹਨੇ ਉਸੇ ਟਾਈਮ ਹੀ ਖਾਰਜ ਕੀਤੀ ਤੇ ਬਾਕੀ ਰਹਿ ਗਈਆਂ ਦੋ ਚੀਜ਼ਾਂ। ਇੱਕ ਵਕੀਲ ਨੇ ਉਹਦੇ, ਲੇਡੀ ਵਕੀਲ ਨੇ, ਪੰਦਰਾਂ ਸਾਲ ਤੋਂ ਉਹੀ ਉਹਦੇ ਨਾਲ ਨੇ, ਉਹਨਾਂ ਦਾ ਨਾਮ ਆ ਐਮਿਲੀ ਪਾਵੋਲਾ, ਤੇ ਉਹਨੇ ਬਾਕੀ ਤੇ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਡਿਸਾਈਡ ਕਰਨਾ ਐਮਿਲੀ ਦੇ ਉੱਪਰ ਛੱਡਤਾ। ਤੇ ਐਮਿਲੀ ਨੇ ਬਾਅਦ ਦੇ ਵਿੱਚ ਆਪਣੇ ਬਿਆਨ 'ਚ ਕਿਹਾ ਕਿ ਇਹ ਬੜੀ ਅਜੀਬ ਚੀਜ਼ ਆ ਕਿਸੇ ਇਨਸਾਨ ਦੇ ਲਈ ਮੌਤ ਦਾ ਤਰੀਕਾ ਤੁਸੀਂ ਚੂਜ਼ ਕਰਨਾ, ਸਪੈਸ਼ਲੀ ਉਸ ਇਨਸਾਨ ਦੇ ਨਾਲ ਜਿਹਨਾਂ ਤੁਸੀਂ ਪਿਛਲੇ ਪੰਦਰਾਂ ਸਾਲ ਸਪੈਂਡ ਕੀਤੇ ਹੋਣ, ਘੰਟਿਆਂ ਬੱਧੀ ਇੰਟਰਵਿਊ ਕੀਤੀਆਂ ਹੋਣ, ਕੇਸ ਬਾਰੇ ਗੱਲਾਂ ਕੀਤੀਆਂ ਹੋਣ ਤੇ ਤੁਹਾਨੂੰ ਪਤਾ ਹੋਵੇ ਕਿ ਉਹ ਬੰਦਾ ਇਨੋਸੈਂਟ ਆ। ਤੇ ਪਰ ਫਾਈਨਲੀ ਉਹਨਾਂ ਨੇ ਆਪਣੇ ਬਿਆਨ 'ਚ ਕਿਹਾ ਕਿ ਮੈਨੂੰ ਜੋ ਲੱਗਿਆ ਸਹੀ, ਮੈਂ ਉਹ ਵਾਲਾ ਦੋਨਾਂ ਦੇ ਵਿੱਚੋਂ ਪਿਕ ਕੀਤਾ। ਫਾਇਰਿੰਗ ਸਕੁਐਡ ਦੇ ਸਾਹਮਣੇ ਫਰੈਡੀ ਨੂੰ ਭੇਜਣ ਨਾਲੋਂ ਮੈਂ ਇਹ ਬੈਟਰ ਸੋਚਿਆ ਕਿ ਇੰਜੈਕਸ਼ਨ ਦੇ ਨਾਲ ਫਰੈਡੀ ਦਾ ਜਾਣਾ ਥੋੜਾ ਜ਼ਿਆਦਾ ਉਹਦੇ ਲਈ ਮਤਲਬ ਈਜ਼ੀ ਰਹੂਗਾ। ਤਾਂ ਫਾਈਨਲੀ ਇਹ ਹੈਗੀ ਹੈ ਜੀ ਕਹਾਣੀ ਫਰੈਡੀ ਯੂਜੀਨ ਓਨਸ ਦੀ। ਤੁਸੀਂ ਉਹਨੂੰ ਕਾਤਲ ਮੰਨ ਸਕਦੇ ਹੋ, ਤੁਸੀਂ ਉਹਨੂੰ ਦੋ ਕਤਲਾਂ ਦਾ ਇੱਕ ਬੇਕਿਰਕ ਹਤਿਆਰਾ ਮੰਨ ਸਕਦੇ ਹੋ, ਜਿਨੇ ਇੰਨੇ ਬੇਕਿਰਕੀ ਦੇ ਨਾਲ, ਬੇਰਹਿਮੀ ਦੇ ਨਾਲ ਇੱਕ ਕੈਦੀ ਨੂੰ ਨਾਲ ਦੇ ਨੂੰ ਮਾਰਿਆ। ਅਲੱਗ-ਅਲੱਗ ਕਹਾਣੀਆਂ ਨੇ, ਅਲੱਗ-ਅਲੱਗ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਜਾਂ ਤੁਸੀਂ ਉਹਨੂੰ ਇੱਕ ਇਹੋ ਜਿਹਾ ਬਦਕਿਸਮਤ ਇਨਸਾਨ ਸਮਝ ਸਕਦੇ ਹੋ ਜਿਹਦੀ ਜ਼ਿੰਦਗੀ ਸ਼ੁਰੂ ਤੋਂ ਹੀ ਸਟਾਰਟ ਹੋਣ ਸਾਰ ਹੀ ਖਰਾਬ ਹੋ ਗਈ ਤੇ ਖੁਦ ਹੀ ਉਹ ਇੱਕ ਵਿਕਟਮ ਆ ਇਹ ਸਾਰੇ ਸਿਸਟਮ ਦਾ। ਪਰ ਜੋ ਵੀ ਹੈਗਾ ਉਹ ਸਭ ਚੀਜ਼ਾਂ ਹੁਣ ਪਾਸਟ ਨੇ। ਵੀਹ ਤਰੀਕ ਨੂੰ ਦੀ ਦਾ ਜਿਹੜਾ ਦਿਨ ਆ ਉਹ ਫਰੈਡੀ ਯੂਜੀਨ ਓਨਸ ਦੀ ਜ਼ਿੰਦਗੀ ਦਾ ਅਖੀਰਲਾ ਦਿਨ ਆ ਤੇ ਉਹਨੂੰ ਉਸ ਦਿਨ ਇੰਜੈਕਸ਼ਨ ਲਗਾ ਕੇ ਜ਼ਹਿਰ ਦਾ ਸਾਊਥ ਕੈਰੋਲੀਨਾ ਕੈਰੋਲੀਨਾ ਦੀ ਸਟੇਟ ਜੇਲ੍ਹ ਦੇ ਵਿੱਚ ਸਜ਼ਾਏ ਮੌਤ ਦਿੱਤੀ ਜਾਊਗੀ। ਤੇ ਇਹ ਸੀਗੀ ਜੀ ਮੇਰੀ ਅੱਜ ਦੀ ਕਹਾਣੀ ਤੇ ਇਹ ਇੱਥੇ ਹੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।